ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਸੰਜੀਵ ਸ਼ਰਮਾ ਜੀ, ਸਾਡੇ ਸੀਨੀਅਰ ਪੱਤਰਕਾਰ ਨੇ ਚੈਨਲ ਦੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ aone punjabi tv ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਬਾਬਾ ਗੁਰਿੰਦਰ ਸਿੰਘ ਜੀ ਨੇ ਇੱਕ ਬਹੁਤ ਵੱਡਾ ਯਾਨੀ ਕਿ ਫੈਸਲਾ ਲਿੱਤਾ ਹੈ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਜਿੱਦਾਂ ਆਪਾਂ ਦੂਜੇ ਦਾ ਤੀਜੇ ਦਿਨ ਆਪਾਂ ਗੱਲ ਕਰਦੇ ਹੁੰਦੇ ਲਾਈਵ ਦੇ ਵਿੱਚ ਵੀ ਜਿਹੜਾ ਡੇਰਾਵਾਦ ਹੁੰਦਾ ਜਾਂ ਡੇਰਿਆਂ ਦਾ ਵਾਧਾ ਕਿਤੇ ਨਾ ਕਿਤੇ ਬਹੁਤ ਹੋ ਰਿਹਾ ਜੀ।
ਜੀ।
ਲੇਕਿਨ ਡੇਰਾ ਬਿਆਸ ਰਾਧਾ ਸੁਆਮੀ ਡੇਰਾ ਇੱਕ ਏਦਾਂ ਦਾ ਡੇਰਾ ਹੈ ਵੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਠੀਕ ਆ, ਉਹ ਇੱਕ ਬਹੁਤ ਵਧੀਆ ਸਿਸਟਮ ਦੇ ਵਿੱਚ ਉੱਥੇ ਦਾ ਜਿਹੜਾ ਪ੍ਰੋਗਰਾਮ ਚੱਲਦਾ ਜਾਂ ਜਿਹਨੂੰ ਅੱਗੇ ਤੋਂ ਹੋਰ ਨਿਖਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਜੀ।
ਕਿਉਂਕਿ ਜਿਹੜੇ ਕੰਮ ਚੰਗੇ ਹੁੰਦੇ ਆ ਜੀ, ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਜੀ।
ਜੀ, ਸਹੀ ਗੱਲ।
ਦੇਖੋ, ਡੇਰਾ ਬਿਆਸ ਦੇ ਵਿੱਚ ਡੇਰਾ ਮੁਖੀ ਬਾਬਾ ਗੁਰਵਿੰਦਰ ਸਿੰਘ ਜੀ ਵੱਲੋਂ ਜਿੰਨਾ ਵੀ VIP culture ਪਹਿਲਾਂ ਤੋਂ ਚੱਲਦਾ ਆ ਰਿਹਾ ਸੀ, ਮੰਨ ਲਓ ਹੁਣ ਕੋਈ VIP ਬੰਦਾ ਜਾਂ ਕੋਈ ਵਿਸ਼ੇਸ਼ ਖਾਸ ਬੰਦਾ, ਉਹਨਾਂ ਦਾ ਬੈਠਣ ਦਾ ਅਲੱਗ ਸਿਸਟਮ ਹੁੰਦਾ ਸੀ, ਆਮ ਸੰਗਤ ਦਾ ਅਲੱਗ ਹੁੰਦਾ ਸੀ ਜੀ।
ਜੀ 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 ਜੀ।
ਉਹ ਬਿਲਕੁਲ ਸਿਸਟਮ ਆਮ ਸੰਗਤ ਦੇ ਵਾਂਗ ਹੀ ਕਰ ਦਿੱਤਾ। ਉੱਥੇ ਬਿਲਕੁਲ ਹੀ ਇਹ ਚੀਜ਼ ਨੂੰ ਖਤਮ ਕਰ ਦਿੱਤਾ ਗਿਆ ਹੈ ਵੀ ਕੌਣ ਅੱਗੇ ਬੈਠੂਗਾ ਜਾਂ ਕੌਣ ਪਿੱਛੇ ਬੈਠੂਗਾ, ਕੌਣ ਸੋਫਾ ਸੀਟ ਤੇ ਬੈਠੂਗਾ, ਕੌਣ ਨੀਚੇ ਜ਼ਮੀਨ ਤੇ ਬੈਠੂਗਾ ਜੀ।
ਸ਼ਰਮਾ ਜੀ, ਇਹ ਤਾਂ ਗੱਲ ਬੜੀ ਵਧੀਆ ਹੋਈ ਹੈ ਨਾ, ਜਿਹੜਾ ਬਾਬਾ ਗੁਰਿੰਦਰ ਸਿੰਘ ਨੇ ਫੈਸਲਾ ਕੀਤਾ ਹੈ।
ਸਾਰੇ
ਹਮੇਸ਼ਾ ਹੀ ਇਹਨਾਂ ਦਾ ਡੇਰਾ ਬਹੁਤ ਵਧੀਆ ਯਾਨੀ ਸ਼ਲਾਘਾਯੋਗ ਹੁਣ ਤੱਕ ਰਿਹਾ, ਕੋਈ ਐਸੀ ਵੈਸੀ ਗੱਲ ਨਹੀਂ ਉੱਠੀ। ਮੈਂ ਮਾਫੀ ਚਾਹੁੰਦਾ, ਮੈਂ ਮੁੱਦੇ ਥੋੜਾ ਦੂਰ ਹਟ ਕੇ ਗੱਲ ਕਰਨਾ, ਮੇਰੀ ਵਾਰ ਬਣਦੀ ਵੀ ਹੈ ਕਿਉਂਕਿ ਆਪਣੇ ਦਰਸ਼ਕ ਇਹ ਸਵਾਲ ਸਾਨੂੰ ਕਰਦੇ ਨੇ। ਇੱਕ ਤਾਂ ਇਹ ਡੇਰਾ ਮੁਖੀ ਨੇ, ਇੱਕ ਡੇਰਾ ਮੁਖੀ ਤੁਹਾਨੂੰ ਯਾਦ ਹੈ ਸਰਸੇ ਵਾਲਾ, ਉਹ ਤਾਂ ਸਾਰਿਆਂ ਨੂੰ ਅੱਗੇ ਹੀ ਬਿਠਾਉਂਦਾ ਸੀ, ਆਪਣੇ ਨਾਲ ਨਾਲ ਬਿਠਾਉਂਦਾ ਸੀ, ਖਾਸ ਕਰ ਮੈਂ ਹਨੀਪ੍ਰੀਤ ਦਾ ਨਾਮ ਲਾਂਗਾ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਅਗਰ ਉਹਦੇ ਨਾਲ ਅਸੀਂ ਕੰਪੈਰੀਜ਼ਨ ਕਰੂੰਗੇ ਤਾਂ ਸਾਡੀ ਬੇਵਕੂਫੀ ਹੋਊਗੀ ਜੀ।
ਜੀ।
ਕਿਉਂਕਿ ਡੇਰਾ ਬਿਆਸ ਮਤਲਬ ਇੱਕ ਇਹੋ ਜਿਹੀ ਸੰਸਥਾ ਵੀ ਜਿੱਥੇ ਹਲੇ ਤੱਕ ਜੋ ਮੇਰੀ ਸੋਝੀ ਆ, ਜੋ ਮੇਰੀ ਸਮਝ ਹੈ, ਸਾਨੂੰ ਹਲੇ ਤੱਕ ਕੋਈ ਨੈਗੇਟਿਵ ਪੁਆਇੰਟ ਨਹੀਂ ਜੀ ਦਿਖਿਆ ਹੈ। ਜੇ ਤੁਸੀਂ ਸਰਸੇ ਵਾਲੇ ਡੇਰੇ ਦੀ ਗੱਲ ਕਰਦੇ ਆ ਤਾਂ ਉੱਥੇ ਕੋਈ ਪੋਜ਼ਿਟਿਵ ਪੁਆਇੰਟ ਨਹੀਂ ਜੀ ਸਾਨੂੰ ਦਿਖਦਾ।
ਜੀ।
ਜ਼ਮੀਨ ਅਸਮਾਨ ਦਾ ਅੰਤਰ ਹੈ ਜੀ। ਹੁਣ ਜੇ ਅਸੀਂ ਰਾਮ ਰਹੀਮ ਦੀ ਗੱਲ ਕਰੀਏ, ਉਹਨਾਂ ਦਾ ਜਿਹੜਾ ਜੇ ਤੁਸੀਂ ਫੀਡਬੈਕ ਤੇ ਜਾਣ ਦੀ ਕੋਸ਼ਿਸ਼ ਕਰੋਗੇ, ਇੱਕ ਆਪਣੀ ਅੰਦਰੇ ਜਿਹਨੂੰ ਕੰਟਰੀ ਬਣਾ ਲੈਣੀ, ਅੰਦਰੇ ਕਰੰਸੀ ਚਲਾਉਣੀ, ਪਤਾ ਨਹੀਂ ਕਿੰਨੀਆਂ ਕੁ ਭੈਣਾਂ, ਕਿੰਨੀਆਂ ਕੁ ਸਾਡੀਆਂ ਬੱਚੀਆਂ ਜਿਨ੍ਹਾਂ ਦੇ ਕਤਲ ਹੋਇਆ, ਬਲਾਤਕਾਰ ਹੋਇਆ, ਉਹਨਾਂ ਨੂੰ ਮਾਰਿਆ ਗਿਆ, ਵੱਢਿਆ ਗਿਆ, ਅੰਦਰੇ ਕਿੰਨੇ ਨਾ ਕਿੰਨੇ ਕੰਕਾਲ ਉਹਨਾਂ ਨੇ ਦੱਬ ਰੱਖੇ ਸੀ। ਜਦੋਂ ਪੰਚਕੂਲੇ ਦੇ ਵਿੱਚ ਉਹਨਾਂ ਦੀ ਅਰੈਸਟ ਪਈ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਜੇਲ੍ਹ ਧੱਕਿਆ ਗਿਆ, ਸਨੌਰੀਆ ਜੇਲ੍ਹ ਦੇ ਵਿੱਚ, ਉਸ ਟਾਈਮ ਕਿੰਨੇ ਕੰਕਾਲ ਨਿਕਲੇ ਆ ਜਾਂ ਕਿੰਨਾ ਇਹ ਸਿਸਟਮ ਨੂੰ ਦੇਖਿਆ ਗਿਆ।
ਜੀ।
ਜੇ ਤੁਸੀਂ ਹਨੀਪ੍ਰੀਤ ਦੀ ਗੱਲ ਕਰਦੇ ਆ, ਦੇਖੋ ਅਜਿਹੀ ਹਨੀਪ੍ਰੀਤ ਇੱਕ ਪਾਸੇ ਦਾ ਕਹਿ ਰਹੀ ਹੈ ਵੀ ਮੇਰੇ ਪਿਤਾ ਜੀ ਹੈ, ਇੱਕ ਪਾਸੇ, ਦੂਜੇ ਪਾਸੇ ਉਹ ਕਿਤੇ ਨਾ ਕਿਤੇ ਫਿਲਮਾਂ ਦੇ ਵਿੱਚ ਹੀਰੋਇਨ ਦੀ ਗੱਲ ਕਰਦੇ ਆ, ਪਿਆਰ ਦੀ ਗੱਲ ਕਰਦੇ ਆ। ਅਜਿਹੇ ਕੋਈ ਡੇਰੇ ਹੁੰਦੇ ਆ ਜੀ? ਜੇ ਅਸੀਂ ਡੇਰਾ ਬਿਆਸ ਦੀ ਗੱਲ ਕਰਦੇ ਹਾਂ ਜੀ, ਬਿਲਕੁਲ ਉੱਥੇ ਠੀਕ ਆ, ਇੱਕ ਅਲੱਗ ਉਹਨਾਂ ਨੇ ਆਪਣਾ ਸਿਸਟਮ ਬਣਾਇਆ ਹੋਇਆ, ਲੇਕਿਨ ਕਿਸੇ ਦੀ ਕਿਸੇ ਜਾਤ ਪ੍ਰਤੀ ਜਾਂ ਕਿਸੇ ਧਰਮ ਪ੍ਰਤੀ ਕਿੰਤੂ ਪਰੰਤੂ ਅੱਜ ਤੱਕ ਅਸੀਂ ਸੁਣੀ ਨਹੀਂ ਜੀ, ਜੋ ਕਿ ਬਹੁਤ ਇੱਕ ਸ਼ਲਾਘਾਯੋਗ ਗੱਲ ਹੈ ਜੀ।
ਜੀ, ਉਹਨਾਂ ਨੇ ਦੇਖੋ ਸਾਫ਼ ਕਹਿੰਦੇ ਵੀ ਜਿਹੜੇ ਲੋਕ ਪਹਿਲਾਂ ਅੱਗੇ ਜਿਵੇਂ ਤੁਸੀਂ ਕਿਹਾ ਕਤਾਰ 'ਚ, ਹੁਣ ਇੱਕੋ ਕਤਾਰ 'ਚ ਬੈਠਣਗੇ। ਇਸ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਯਾਨੀ ਕਿ ਪ੍ਰਵਚਨ ਸੁਣਦੇ ਸ਼ਰਧਾਲੂ, ਉਹ ਕਿਤੇ ਨਾ ਕਿਤੇ ਉਹ VIP culture ਹੀ ਖਤਮ ਕਰ ਦਿੱਤਾ ਗਿਆ ਵੀ ਜਿਹੜੇ ਵੀ ਸਾਰੇ ਸੁਣਨਗੇ ਉਹ ਸਾਰੇ ਇੱਕੋ ਪ੍ਰੋਗਰਾਮ 'ਚ ਬਹਿ ਕੇ ਸੁਣਨਗੇ, ਯਾਨੀ ਕਿ ਪਹਿਲਾਂ VIP ਦੇ ਲਈ ਕਿਤੇ ਨਾ ਕਿਤੇ ਅਲੱਗ ਇੱਕ ਪ੍ਰੋਗਰਾਮ ਕੀਤਾ ਜਾਂਦਾ ਸੀ।
ਦੇਖੋ ਸੋਢੀ ਸਾਹਿਬ, ਜਦੋਂ ਸਾਡਾ ਬਚਪਨ ਸੀਗਾ ਜੀ, ਬੱਚੇ ਸੀ ਅਸੀਂ, ਅਸੀਂ ਕਿਸੇ ਵੀ ਧਾਰਮਿਕ ਸੰਸਥਾ ਤੇ ਜਾਂਦੇ ਸੀ, ਹੁਣ ਉਸ ਚੀਜ਼ ਦਾ ਫਰਕ ਪੈਂਦਾ ਜਾ ਰਿਹਾ ਜੀ ਅੱਗੇ ਤੋਂ ਅੱਗੇ।
ਜੀ,
ਕਿਸੇ ਵੀ ਅਸੀਂ ਭੰਡਾਰੇ ਦੇ ਵਿੱਚ ਜਾਂਦੇ ਸੀ, ਕਦੇ ਅਸੀਂ ਚਮਚਾ ਨਹੀਂ ਸੀ ਦੇਖਦੇ ਹੁੰਦੇ, ਕਦੇ ਕੋਈ ਸਪੈਸ਼ਲ ਐਦਾਂ ਦਾ ਭਾਂਡਾ ਨਹੀਂ ਸੀ ਦੇਖਦੇ ਹੁੰਦੇ।
ਜੀ ਜੀ।
ਲੇਕਿਨ ਚਲੋ ਠੀਕ ਆ, ਚਮਚਾ ਇੱਕ ਸਿਸਟਮ ਦੇ ਵਿੱਚ ਆ ਜਾਂਦਾ, ਲੇਕਿਨ ਇਹ ਨਹੀਂ ਸੀ ਹੁੰਦਾ ਹੈਗਾ ਵੀ ਜਿਹੜੇ ਖਾਸ ਬੰਦੇ ਆਏ ਆ ਜਾਂ ਖਾਸ ਲੋਕ ਆਏ ਆ ਉਹਨਾਂ ਵਾਸਤੇ ਇੱਕ ਅਲੱਗ ਸਿਸਟਮ ਬਣਾਇਆ, ਅਲੱਗ ਭਾਂਡੇ ਦੇ ਹੋਏ, ਬੈਠਣ ਦੀ ਜਗ੍ਹਾ ਅਲੱਗ ਆ। ਬਿਲਕੁਲ ਕਤਾਰਾਂ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ ਬੈਠ ਕੇ, ਲਾਈਨਾਂ ਦੇ ਵਿੱਚ ਬੈਠ ਕੇ ਜਿਵੇਂ ਆਮ ਸੰਗਤ ਖਾਂਦੀ ਆ, ਏਦਾਂ ਹੀ ਪ੍ਰਸ਼ਾਦਾ ਪਾਣੀ ਕਿਤੇ ਨਾ ਕਿਤੇ ਅਸੀਂ ਛਕਦੇ ਹੁੰਦੇ ਸੀ। ਜੇ ਅਸੀਂ ਬੱਚੇ ਟਾਈਮ ਬਚਪਨ ਦੀ ਗੱਲ ਕਰਦੇ ਹਾਂ, ਹੁਣ ਵੀ ਕਿਤੇ ਨਾ ਕਿਤੇ ਅਸੀਂ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਏਦਾਂ ਹੀ ਹੁੰਦਾ। ਲੇਕਿਨ ਬਹੁਤ ਜ਼ਿਆਦਾ ਜਿਹੜੇ ਡੇਰੇ ਬਣੇ ਹੋਏ ਆ ਜਾਂ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਲੋਕਾਂ ਦੀ ਏਦਾਂ ਦੀ ਸੋਚ ਹੈ ਵੀ ਕਈ ਧਾਰਮਿਕ ਸਥਾਨਾਂ ਦੇ ਉੱਤੇ VIP culture ਚਲਾ ਰੱਖਿਆ ਜੀ। ਕਿਤੇ ਨਾ ਕਿਤੇ VIP culture ਦਾ ਤਾਂ ਮਤਲਬ ਹੀ ਨਹੀਂ, ਕਿਉਂਕਿ ਜਿਹੜਾ ਪਰਮਾਤਮਾ ਹੈ ਜੀ ਉਹਨੂੰ ਨਹੀਂ ਪਤਾ ਕੌਣ ਅਮੀਰ ਆ ਕੌਣ ਗਰੀਬ ਆ, ਉਹਦੇ ਵਾਸਤੇ ਇੱਕ ਇਨਸਾਨ ਆ। ਇਨਸਾਨ ਕਿਸੇ ਵੀ ਦੁਆਰ ਤੇ ਆਪਣੀ ਫਰਿਆਦ ਲੈ ਕੇ ਜਾ ਸਕਦਾ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ। ਜੇ ਅਸੀਂ ਕਹੀਏ ਵੀ ਅਮੀਰ ਬੰਦੇ ਨੂੰ ਜਾਂ ਨੇੜੇ ਵਾਲੇ ਬੰਦੇ ਨੂੰ ਅਸੀਂ ਫੈਸਿਲਿਟੀ ਜ਼ਿਆਦਾ ਦਵਾਂਗੇ, ਕੰਫਰਟ ਜ਼ੋਨ ਬਣਾ ਕੇ ਦਵਾਂਗੇ, ਇੱਕ ਆਮ ਸੰਗਤ ਕਿਤੇ ਨਾ ਕਿਤੇ ਧੁੱਪ 'ਚ ਬੈਠ ਕੇ ਸਤਸੰਗ ਸੁਣ ਰਹੀ ਹੈ ਜਾਂ ਇੱਕ ਜ਼ਮੀਨ ਤੇ ਬੈਠ ਕੇ ਸਤਸੰਗ ਸੁਣ ਰਹੀ ਹੈ, ਇੱਕ VIP ਲੋਕ ਕੁਰਸੀਆਂ ਤੇ ਟੇਬਲਾਂ ਤੇ ਬੈਠ ਕੇ ਕਿਤੇ ਨਾ ਕਿਤੇ ਸਤਸੰਗ ਸੁਣ ਰਹੇ ਹੈ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਖਾਤਮਾ ਹੋਣਾ ਹਰੇਕ ਡੇਰੇ ਚੋਂ ਜਾਂ ਹਰੇਕ ਧਾਰਮਿਕ ਸਥਾਨ ਦੇ ਵਿੱਚੋਂ ਜ਼ਰੂਰੀ ਹੈ ਜੀ।
ਸ਼ਰਮਾ ਜੀ, ਮੈਂ ਜ਼ਿਆਦਾ ਤਾਂ ਨੌਲੇਜ ਰੱਖਦਾ ਨਹੀਂ, ਪਰ ਮੈਨੂੰ ਇੰਨਾ ਕੁ ਪਤਾ ਹੈ ਇੱਕ ਬੜਾ ਵਧੀਆ ਕਦਮ ਚੱਕਿਆ ਗਿਆ ਡੇਰਾ ਬਾਬਾ ਬਿਆਸ ਜੀ ਦੇ ਮੁਖੀ ਵੱਲੋਂ ਤੇ ਐਸਜੀਪੀਸੀ ਸਾਡੇ, ਮੈਂ ਸਿੱਖ ਧਰਮ ਨਾਲ ਬਿਲੋਂਗ ਕਰਦਾ, ਹਾਲਾਂਕਿ ਕਈ ਲੋਕ ਮੇਰੇ ਖਿਲਾਫ ਬੋਲਣਗੇ ਵੀ, ਪਰ ਮੈਂ ਸੱਚ ਬੋਲਾਂਗਾ। ਉੱਥੇ ਵੀ ਅਕਾਲ ਤਖਤ ਸਾਹਿਬ ਜਾਈਏ ਨਾ, ਉੱਥੇ ਵੀ ਕਿਤੇ ਨਾ ਕਿਤੇ VIP culture ਨੂੰ ਪਹਿਲਾਂ ਬੜਾਵਾ ਦਿੱਤਾ ਜਾਂਦਾ ਹੈ। ਮੈਂ ਇਸ ਗੱਲ ਦਾ ਗਵਾਹ ਖੁਦ ਹਾਂ। ਦੇਖੋ, ਤੁਸੀਂ ਆਪਣੀ ਫੈਮਿਲੀ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਰੂਮ ਬਹੁਤ ਔਖਾ ਮਿਲਦਾ ਹੈ, ਲੋਕਾਂ ਨੂੰ ਬਾਹਰ ਰਹਿਣਾ ਪੈਂਦਾ ਹੈ। ਪਰ ਜੇ ਤੁਹਾਡੇ ਕੋਲ ਕਿਸੇ ਵੀ ਐਸਜੀਪੀਸੀ ਮੈਂਬਰ ਦੀ ਚਿੱਠੀ ਹੈ, ਕਿਸੇ ਦੀ ਵੀ ਚਿੱਠੀ ਹੈ, ਤਾਂ ਤੁਸੀਂ ਸਿੱਧਾ ਉੱਥੇ ਕਮਰਾ ਲੈ ਸਕਦੇ ਹੋ ਅੰਦਰ, ਵਧੀਆ ਜਿਹੜੀਆਂ ਸਰਾਵਾਂ ਨੇ। ਇਹ ਉਹਨਾਂ ਨਹੀਂ ਸੋਚਣਾ ਚਾਹੀਦਾ।
ਬਿਲਕੁਲ ਸੋਢੀ ਸਾਹਿਬ, ਮਾਲਵਿੰਦਰ ਜੀ ਜੁੜਦੇ ਹੁੰਦੇ ਆ ਸੰਗਰੂਰ ਤੋਂ ਜੀ।
ਜੀ ਜੀ।
ਦੇਖੋ, ਖੁਦ ਸਿੱਖ ਜੱਟ ਫੁੱਲ ਫੈਮਿਲੀ ਨੂੰ ਬਿਲੋਂਗ ਕਰਦੇ ਆ ਜੀ, ਚੰਗੀ ਸੋਚ ਦੇ ਮਾਲਕ ਆ ਜੀ।
ਜੀ।
ਉਹਨਾਂ ਦਾ ਵੀ ਕਹਿਣਾ ਵੀ ਜਦੋਂ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਂਦੇ ਆ ਜੀ, VIP culture ਅਸੀਂ ਦੇਖਦੇ ਆ, ਆਮ ਬੰਦੇ ਨੂੰ ਕਮਰਾ ਨਹੀਂ ਦਿੱਤਾ ਜਾਂਦਾ, ਜਾਣ ਪਛਾਣ ਵਾਲੇ ਨੂੰ ਵਧੀਆ ਕਮਰੇ ਦਿੱਤੇ ਜਾਂਦੇ ਆ ਜਾਂ ਨਾਲ ਲੱਗਦੀ ਕਮਰੇ ਦਿੱਤੇ ਜਾਂਦੇ ਆ। ਲੇਕਿਨ ਏਦਾਂ ਦਾ ਕਿਉਂ ਹੋ ਰਿਹਾ? ਇੱਕ ਇਕੱਲੇ ਅਸੀਂ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੀ ਗੱਲ ਨਹੀਂ ਜੀ ਕਰਦੇ, ਬਹੁਤ ਧਾਰਮਿਕ ਸਥਾਨ ਇਹੋ ਜਿਹੇ, ਬਹੁਤ ਮੰਦਿਰ ਇਹੋ ਜਿਹੇ ਆ। ਜੇ ਮੈਂ ਹਿੰਦੂ ਧਰਮ 'ਚ ਵੀ ਗੱਲ ਕਰਾਂ, ਨੈਣਾ ਦੇਵੀ, ਮਨਸਾ ਦੇਵੀ, ਜਵਾਲਾ ਜੀ, ਇਹ ਜਿਹੜੇ ਮਤਲਬ ਜਾਣ ਦੇ ਸਥਾਨ ਹੈ ਪਹਾੜਾਂ ਦੇ ਵਿੱਚ ਜਾਂ ਕਿਤੇ ਵੀ ਸਥਾਨ ਬਣਿਆ ਹੋਇਆ, ਧਾਰਮਿਕ ਸਥਾਨ ਬਣਿਆ ਹੋਇਆ, ਉੱਥੇ VIP culture ਚਲਾ ਕੇ ਰੱਖਿਆ ਹੋਇਆ। ਮੈਂ ਤਾਂ ਹਿੰਦੂ ਧਰਮ ਦੇ ਵਿੱਚ ਇੱਕ ਚੀਜ਼ ਮੈਨੂੰ ਬਹੁਤ ਗਲਤ ਲੱਗਦੀ ਹੈ, ਜੋ ਚੈਨਲ ਤੇ ਕਹਿਣੀ ਚਾਹੀਦੀ ਨਹੀਂ, ਲੇਕਿਨ ਮੈਨੂੰ ਕਹਿਣੀ ਪੈ ਰਹੀ ਹੈ, ਕਿਉਂਕਿ ਜਿਹੜੀ ਚੀਜ਼ ਹਟ ਕੇ ਹੁੰਦੀ ਹੈ ਜਾਂ ਗਲਤ ਹੁੰਦੀ ਉਸ ਚੀਜ਼ ਤੋਂ ਖਿਲਾਫ ਅਸੀਂ ਬੋਲਦੇ ਹਾਂ ਜੀ। ਦੇਖੋ, ਲੰਗਰ ਪਾਣੀ ਦਾ ਜਿੰਨਾ ਅਸੀਂ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਸਿੱਖ ਕੌਮ ਦੇ ਵਿੱਚ ਅਸੀਂ ਦੇਖਿਆ, ਲੰਗਰ ਪਾਣੀ ਨੂੰ ਹਮੇਸ਼ਾ ਹੀ ਖੁੱਲ੍ਹਾ ਰੱਖਿਆ ਜਾਂਦਾ। ਲੇਕਿਨ ਜ਼ਿਆਦਾਤਰ ਤੁਸੀਂ ਵੱਡੇ ਵੱਡੇ ਮੰਦਰਾਂ 'ਚ ਚਲੇ ਜਾਓ, ਨੈਣਾ ਦੇਵੀ ਚਲੇ ਜਾਓ, ਮਨਸਾ ਦੇਵੀ ਚਲੇ ਜਾਓ, ਉੱਥੇ ਪਤਾ ਨਹੀਂ ਕਿਹੜੇ ਸਿਸਟਮ ਦੇ ਨਾਲ ਤਿਲਕ ਲਾਏ ਹੋਏ ਨੇ, ਧੋਤੀਆਂ ਲਾਈਆਂ ਹੋਈਆਂ ਨੇ, ਪੰਡਤ ਆਪਣੇ ਹਿਸਾਬ ਨਾਲ ਚੱਲਦੇ ਆ ਜੀ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਦੇਖੋ, ਤੁਸੀਂ ਪ੍ਰਮਾਤਮਾ ਦੇ ਦਰ ਤੇ ਬੈਠੇ ਹੋ, ਚਾਹੇ ਉਹ ਮੰਦਿਰ ਹੈ ਚਾਹੇ ਗੁਰਦੁਆਰਾ ਸਾਹਿਬ ਹੈ, ਇਨਸਾਨ ਪ੍ਰਮਾਤਮਾ ਦੇ ਦਰ ਤੇ ਜਾਂਦਾ, ਉਹ ਨਹੀਂ ਦੇਖਦਾ ਵੀ ਪ੍ਰਮਾਤਮਾ ਕਿਹੜੇ ਰੂਪ 'ਚ ਮੈਨੂੰ ਦਰਸ਼ਨ ਦਊਗਾ। ਗੁਰਦੁਆਰਾ ਸਾਹਿਬ ਜਾਓਗੇ ਤਾਂ ਅਸੀਂ ਗੁਰਦੁਆਰਾ ਸਾਹਿਬ ਮਹਾਰਾਜ ਦੀ ਬੀੜ 'ਚੋਂ ਪ੍ਰਮਾਤਮਾ ਦੇ ਦਰਸ਼ਨ ਕਰੋਗੇ, ਮੰਦਿਰ 'ਚ ਜਾਓਗੇ ਅਸੀਂ ਮਹਾਮਾਈ ਦੇ ਰੂਪ 'ਚ ਪ੍ਰਮਾਤਮਾ ਦੇ ਦਰਸ਼ਨ ਕਰੋਗੇ। ਏਦਾਂ ਹੀ ਮਤਲਬ ਹਰੇਕ ਧਰਮ ਦੇ ਵਿੱਚ ਬੰਦਾ ਪ੍ਰਮਾਤਮਾ ਦੇ ਦਰ ਤੇ ਹੀ ਜਾਂਦਾ ਹੁੰਦਾ। ਅਗਰ ਅਸੀਂ ਪ੍ਰਮਾਤਮਾ ਦੇ ਦਰ ਤੇ VIP culture ਚਲਾ ਕੇ ਰੱਖੋਗੇ, ਫਿਰ ਉਹ ਪ੍ਰਮਾਤਮਾ ਦਾ ਇਨਸਾਨ ਦਾ ਜਿਹੜਾ ਰਿਸ਼ਤਾ ਉਹ ਕਿਤੇ ਨਾ ਕਿਤੇ ਰਹਿ ਨਹੀਂ ਜਾਂਦਾ ਜੀ।
ਔਰ ਦੇਖੋ, ਇਹਨਾਂ ਦੇ ਵੱਲੋਂ ਯਾਨੀ ਕਿ ਡੇਰਾ ਮੁਖੀ ਬਿਆਸ ਦੇ ਵੱਲੋਂ 3 ਯਾਨੀ ਫਰਵਰੀ ਦੇ ਵਿੱਚ ਭੰਡਾਰੇ ਯਾਨੀ ਪ੍ਰੋਗਰਾਮ ਦਾ ਐਲਾਨ ਕਰ ਦਿੱਤਾ ਗਿਆ। ਮੈਂ ਦੱਸ ਦਿੰਦਾ ਆਪਣੇ ਦਰਸ਼ਕਾਂ ਨੂੰ, ਜਿਹੜੇ ਉਹਨਾਂ ਦੇ ਕਾਫੀ ਚਾਹਣ ਵਾਲੇ ਨੇ ਬਾਬਾ ਜੀ ਦੇ, ਪਹਿਲੀ ਯਾਨੀ 3 ਤਰੀਕ ਨੂੰ ਹੈ, ਦੂਸਰਾ 9 ਨੂੰ ਤੇ ਤੀਸਰਾ, ਸੌਰੀ, 9 ਨੂੰ, 16 ਨੂੰ ਤੇ 23 ਤਰੀਕ ਨੂੰ, ਇਹ 3 ਤਰੀਕਾਂ ਨੂੰ ਤਿੰਨ ਉੱਥੇ ਪ੍ਰੋਗਰਾਮ ਆਯੋਜਿਤ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਇਹ ਖਤਮ ਹੋਏਗਾ ਸਾਰਾ ਕੁਝ। ਵੈਸੇ ਖਤਮ ਕਰ ਦਿੱਤਾ ਗਿਆ, ਇਹ ਉੱਥੇ ਓਪਨ ਹੀ ਹੋ ਜਾਏਗਾ ਸਾਰਾ।
ਹਾਂ ਬਿਲਕੁਲ, 9 ਫਰਵਰੀ, 16 ਫਰਵਰੀ ਤੇ 23 ਫਰਵਰੀ ਨੂੰ ਜਿਹੜੇ ਭੰਡਾਰੇ ਆ, ਉਹ ਭੰਡਾਰਿਆਂ ਦੇ ਵਿੱਚ ਐਲਾਨ ਕਰਨ ਦਾ ਮਤਲਬ ਇਹ ਹੈ ਵੀ ਉਹ ਜਿਹੜਾ ਕਲਚਰ ਆ ਉੱਥੋਂ ਤੋਂ ਹੀ ਪਤਾ ਚੱਲ ਜਾਊਗਾ ਵੀ VIP culture ਨੂੰ ਖਤਮ ਕਰ ਦਿੱਤਾ ਗਿਆ ਹੈ। ਜਿਹੜਾ ਮਰਜ਼ੀ ਬੰਦਾ ਆਵੇ, ਚਾਹੇ ਉਹ VIP ਹੈ ਚਾਹੇ ਸੈਲੀਬ੍ਰਿਟੀ ਹੈ, ਕੋਈ ਵੀ, ਉਹ ਆਮ ਲੋਕਾਂ ਦੀ ਤਰ੍ਹਾਂ, ਆਮ ਸੰਗਤ ਦੀ ਤਰ੍ਹਾਂ ਹੀ ਉਹ ਕਿਤੇ ਨਾ ਕਿਤੇ ਦਰਸ਼ਨ ਕਰੂਗਾ, ਸਤਸੰਗ ਸੁਣੂਗਾ, ਲੰਗਰ ਛਕੂਗਾ ਜਾਂ ਸੌਣਾ ਪੈਣਾ ਬੈਠਣਾ ਕਿਤੇ ਵੀ ਆਮ ਸੰਗਤ ਦੀ ਤਰ੍ਹਾਂ ਹੀ ਹੋਊਗਾ। ਕੋਈ ਜਿਹੜੀ VIP treat ਨਹੀਂ ਦਿੱਤੀ ਜਾਊਗੀ, ਜੋ ਕਿ ਬਹੁਤ ਵਧੀਆ ਗੱਲ ਹੈ। ਦੇਖੋ, ਮੈਂ ਫਿਰ ਦੁਬਾਰਾ ਇਸ ਗੱਲ ਨੂੰ ਕਹਿ ਰਿਹਾ ਵੀ ਰਾਧਾ ਸੁਆਮੀ ਡੇਰਾ ਜਿਹੜਾ ਬਿਆਸ ਦਾ, ਰਾਧਾ ਸੁਆਮੀ ਦਾ ਡੇਰਾ ਜੀ ਬਿਆਸ ਵਾਲਾ, ਕਿਤੇ ਨਾ ਕਿਤੇ ਇਹਦੇ ਵਿੱਚ ਅਸੀਂ ਹਮੇਸ਼ਾ ਹੀ ਪੋਜ਼ਿਟਿਵ ਸੋਚ ਦੇਖੀ ਹੈ ਜਾਂ ਇੱਕ ਚੰਗਾਈ ਦੇਖੀ ਹੈ, ਬੁਰਾਈ ਨਹੀਂ ਦੇਖੀ। ਆਮ ਤੌਰ ਤੇ ਸਾਡਾ ਕਿਆ ਹੁੰਦਾ ਜੀ, ਡੇਰਿਆਂ ਦੇ ਵਿੱਚ ਇੱਕ ਡੇਰਾ ਬਣਾ ਲਿਆ ਜਾਂਦਾ, ਪ੍ਰਮਾਤਮਾ ਦੇ ਨਾਂ ਦਾ ਸਹਾਰਾ ਆੜ ਲਈ ਜਾਂਦੀ ਹੈ, ਲੇਕਿਨ ਉਹ ਡੇਰਿਆਂ ਦੇ ਵਿੱਚ ਜਿਹੜੇ ਇੱਕ ਪਿੱਛੇ ਕਾਲੇ ਕਾਰਨਾਮੇ ਹੁੰਦੇ ਆ, ਉਹ ਫਿਰ ਬਾਬੇ ਰਾਮ ਰਹੀਮ ਵਰਗੇ ਤੋਂ ਪਤਾ ਚੱਲਦਾ ਜੀ।
ਜੀ ਦੇਖੋ, ਇਹ ਚਲੋ ਆਪਾਂ ਗੱਲ ਉਹ ਤਾਂ ਹੈਗੀ ਹੈ, ਸਾਰਿਆਂ ਨੂੰ ਪਤਾ ਹੈ, ਇਕੱਲਾ ਬਾਬਾ ਰਾਮ ਰਹੀਮ ਨਹੀਂ, ਬਾਬਾ ਆਸਾਰਾਮ ਜਿਹੜੇ ਛੁੱਟੀ ਤੇ ਆਏ ਨੇ ਹੁਣ ਪਿਛਲੇ ਹਫਤੇ, ਸਾਰੇ ਹੀ ਅਜਿਹੇ ਨੇ। ਪਰ ਮੈਂ ਇਸ ਵਾਪਸ ਆਨਾ ਕਿ ਡੇਰਾ ਬਾਬਾ ਮੁਖੀ ਦੇ, ਦੇਖੋ ਜਿਹੜਾ ਬਿਆਸ ਦਾ ਡੇਰਾ, ਉੱਥੇ ਮੈਂ ਇੱਕ ਅੱਧੀ ਵਾਰੀ ਗਿਆ ਤੇ ਉੱਥੇ ਨਾ ਸ਼ਰਮਾ ਜੀ ਸਫਾਈ ਦਾ ਬਹੁਤ ਪ੍ਰਬੰਧ ਹੈ। ਉੱਥੇ ਅਮੀਰ ਹੋਵੇ ਗਰੀਬ ਹੋਵੇ, ਸਫਾਈ ਦਾ ਬਹੁਤ ਪ੍ਰਬੰਧ ਹੈ, ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਜਾਂਦਾ ਹੈ, ਕਾਫੀ ਕਾਫੀ ਦੂਰ ਕਿਲੋਮੀਟਰ ਤੱਕ। ਕੀ ਤੁਹਾਨੂੰ ਲੱਗਦਾ ਨਹੀਂ ਵੀ ਐਦਾਂ ਹੁਣ ਹੋਣ ਦੇ ਨਾਲ, ਮੈਂ ਇੱਕ ਮਿੰਟ ਵਿੱਚ ਨਾ ਇੱਕ ਸਾਡੇ ਦਰਸ਼ਕ ਜੁੜੇ ਨੇ, ਉਹਨਾਂ ਨਾਲ ਕਰਦਾ ਗੱਲਬਾਤ।
ਵੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਵੀ ਜਾਣਦੇ ਹੋਗੇ। ਹੈਲੋ।
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨ ਬੋਲ ਰਹੀ ਹਾਂ ਬਰਨਾਲੇ ਤੋਂ।
ਹਾਂਜੀ ਹਾਂਜੀ, ਮੈਡਮ, ਤੁਸੀਂ ਇਹਨਾਂ ਦੇ ਉਹ ਵੀ ਉਹ ਬਾਬਾ ਜੀ ਦੇ ਤੇ ਕੀ ਕਹਿਣਾ ਚਾਹੋਗੇ? ਬੜਾ ਇੱਕ ਵਧੀਆ ਡਿਸੀਜਨ ਦੇਖੋ ਆਇਆ ਤਾਂ ਕੁਝ ਦਿਨ ਪਹਿਲਾਂ ਹੈ, ਪਰ ਅਸੀਂ ਆਪਣੇ ਦਰਸ਼ਕਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਜਿਨ੍ਹਾਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ, ਤੁਸੀਂ ਬਹੁਤ ਜੀ, ਤੁਸੀਂ ਬਹੁਤ ਵਧੀਆ ਜਿਹੜਾ ਅੱਜ ਦਾ ਟੌਪਿਕ ਲਿਆ ਕਿ ਬਾਬਾ ਜੀ ਨੇ ਬਹੁਤ ਵੱਡਾ ਜਿਹੜਾ ਫੈਸਲਾ ਲਿਆ ਕਿ ਜਿਹੜੇ VIP culture ਉਹ ਖਤਮ ਕਰ ਦਿੱਤਾ ਗਿਆ।
ਜੀ।
ਕਿਉਂਕਿ ਦੇਖੋ ਪਹਿਲਾਂ ਕੀ ਹੁੰਦਾ ਸੀਗਾ, VIP ਦੇ ਕਾਰਡ ਬਣਦੇ ਸੀ, ਜਿਨ੍ਹਾਂ ਦੇ ਕਾਰਡ ਸੀਗੇ ਉਹੀ ਅੱਗੇ ਚੇਅਰ ਦੇ ਉੱਪਰ ਬੈਠ ਸਕਦੇ ਸੀ ਤੇ ਬਾਕੀ ਸੰਗਤ ਜਿਹੜੀ ਨੀਚੇ ਬੈਠਦੀ ਸੀ। ਬਟ ਹੁਣ ਸਾਰਾ ਕੁਛ ਜਿਹੜਾ ਬਾਬਾ ਜੀ ਨੇ ਇਕੁਅਲੀ ਕਰ ਦਿੱਤਾ ਕਿ ਸੰਗਤ ਦੇ ਨਾਲ ਹੀ ਜਿਹੜੇ VIP ਨੇ ਉਹ ਵੀ ਜਿਹੜੇ ਸੰਗਤ ਦੇ ਨਾਲ ਬੈਠ ਕੇ ਹੀ ਸਤਸੰਗ ਸੁਣ ਸਕਣਗੇ।
ਜੀ ਮੈਡਮ, ਮੈਂ ਨਾ ਇੱਕ ਸਵਾਲ ਕਰ ਰਿਹਾ ਸੀ, ਸ਼ਰਮਾ ਜੀ ਵੀ ਜਵਾਬ ਦੇਣਗੇ, ਲਾਈਨ ਤੇ ਹੀ ਨੇ। ਪਹਿਲਾਂ ਤੁਸੀਂ ਦਿਓ ਵੀ ਠੀਕ ਹੈ, ਤੁਸੀਂ ਕਿਹਾ ਵੀ ਹਾਂ ਬਾਬਾ ਜੀ ਨੇ ਵਧੀਆ, ਅਸੀਂ ਮੰਨਦੇ ਹਾਂ ਵਧੀਆ VIP culture ਹਰੇਕ ਜਗ੍ਹਾ ਖਤਮ ਹੁੰਦਾ ਹੈ, ਪਰ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਵੀ ਉੱਥੇ ਪਹਿਲਾਂ ਬਹਿੰਦੇ ਸੀ ਹੈ ਨਾ, ਮੈਂ ਉਹੀ ਗੱਲ ਕਰ ਰਿਹਾ ਸੀ ਕੰਟੀਨਿਊ, ਪਰ ਤੁਹਾਡਾ ਵਿੱਚ ਫੋਨ ਆ ਗਿਆ।
ਜੀ।
ਤੇ ਜਿਹੜੇ ਉੱਥੇ ਅਮੀਰ ਹੈ, ਗਰੀਬ ਹੈ, ਦੇਖੋ ਸਾਫ਼ ਸਫਾਈ ਉੱਥੇ ਬਹੁਤ ਹੁੰਦੀ ਹੈ, ਅਸੀਂ ਮੰਨਦੇ ਹਾਂ, ਬਾਬਾ ਜੀ ਬਹੁਤ ਕਰਦੇ ਵਧੀਆ ਉੱਥੇ ਚੱਲ ਰਿਹਾ, ਨਾ ਕਦੇ ਇਹਨਾਂ ਉੱਪਰ ਕੋਈ ਕਿੰਤੂ ਪਰੰਤੂ ਉੱਠਿਆ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ।
ਪਰ ਹੁਣ ਜਿਹੜੇ ਇਹਨਾਂ ਦੇ ਸ਼ਰਧਾਲੂ ਨੇ, ਕੋਈ ਵੀ ਹੈ ਚਾਹੇ, ਦੇਖੋ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਥੱਲੇ ਬੈਠਣਗੇ ਅਮੀਰ ਗਰੀਬ, ਉਹ ਕੁਝ ਲੋਕਾਂ ਦੇ ਵਿੱਚ ਐਵੇਂ ਫਰਕ ਵੀ ਪੈ ਸਕਦਾ ਹੈ, ਤੁਹਾਨੂੰ ਲੱਗਦਾ ਹੈ?
ਕਿੱਦਾਂ ਸਰ?
ਮੈਡਮ ਦੇਖੋ, ਜਿਵੇਂ ਤੁਸੀਂ ਕਿਹਾ ਵੀ VIP culture ਖਤਮ ਕਰਨਗੇ, ਤਾਂ ਜਿਹੜੇ VIP culture ਵਾਲੇ ਬੰਦੇ ਆ ਉਹ ਥੱਲੇ ਬੈਠਣਗੇ ਗਰੀਬ ਬੰਦਿਆਂ ਨਾਲ, ਤਾਂ ਹੋ ਸਕਦਾ ਵੀ ਬਾਬਾ ਜੀ ਦੇ ਜਿਹੜੇ ਚਾਹਣ ਵਾਲੇ ਨੇ, ਸ਼ਰਧਾਲੂ ਨੇ, ਜੋ ਵੀ ਨੇ, ਉਹ ਕਿਤੇ ਨਾ ਕਿਤੇ ਘੱਟ ਵੀ ਸਕਦੇ ਨੇ ਫੈਨ ਫੋਲੋਇੰਗ।
ਨਹੀਂ ਨਹੀਂ, ਘੱਟ ਤਾਂ ਨਹੀਂ ਸਕਦੇ ਇਹਦੇ ਵਿੱਚ ਆਪਾਂ ਕਹਿ ਸਕਦੇ। ਅੱਛਾ ਜੋ ਫੈਸਲਾ ਲਿਆ ਬਾਬਾ ਜੀ ਨੇ ਕਿ ਇਹਦੇ ਵਿੱਚ ਉਹਨਾਂ ਨੇ ਇਕੁਅਲ ਹੀ ਕਰਕੇ ਦਿਖਾਇਆ। ਜਿਵੇਂ ਪਹਿਲਾਂ ਹੁਣ ਚੇਅਰ ਦੇ ਉੱਪਰ ਉਹ ਬੈਠਦੇ ਸੀ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਅਮੀਰ ਗਰੀਬ ਦੀ, ਬਟ ਜੋ ਇਹ ਵਾਲਾ ਫੈਸਲਾ ਲਿਆ ਬਹੁਤ ਵਧੀਆ ਲਿਆ ਕਿ ਸਾਰੇ ਹੀ ਇਕੁਅਲ ਹੀ ਬੈਠ ਕੇ ਜਿਹੜੇ ਨੇ ਸਤਸੰਗ ਸੁਣ ਸਕਣਗੇ।
ਮੈਡਮ, ਤੁਸੀਂ ਸਤਸੰਗ ਤੇ ਜਾਂਦੇ ਹੁੰਦੇ ਹੋ ਤੇ ਇੰਨਾ ਕੁ ਮੈਨੂੰ ਪਤਾ ਹੈ, ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋਗੇ ਵੀ ਉੱਥੇ ਕੀ ਕੁਝ ਹੁੰਦਾ ਹੈ, ਉੱਥੇ ਲੰਗਰ ਦੀ ਕੀ ਵਿਵਸਥਾ ਹੈ, ਉੱਥੇ ਹੋਰ ਕੀ ਕੁਝ ਹੁੰਦਾ
ਦੇਖੋ ਹਾਂਜੀ, ਸਾਨੂੰ ਵੱਡੀ ਗੱਲ ਹੈ ਜਿਹੜੀ ਉੱਥੇ ਸਫਾਈ ਦੀ ਤੇ ਉੱਥੇ ਜਿਹੜੇ ਰੂਲਸ ਨੇ ਬਹੁਤ ਜ਼ਿਆਦਾ ਵਧੀਆ ਨੇ ਕਿ ਰੂਲਸ ਦੇ ਅਕੋਰਡਿੰਗ ਹੀ ਜਿਹੜੀ ਹੈ ਸੰਗਤ ਉਹਨੂੰ ਫੋਲੋ ਕਰਦੀ ਹੈ।
ਜੀ?
ਕੋਈ ਐਵੇਂ ਹੁੱਲੜਬਾਜ਼ੀ ਨਹੀਂ ਹੁੰਦੀ, ਕੋਈ ਹਫੜਾ ਦਫੜੀ ਨਹੀਂ ਮੱਚਦੀ ਤੇ ਪਹਿਲਾਂ ਚੈਕਿੰਗ ਹੁੰਦੀ ਹੈ ਤੇ ਚੈਕਿੰਗ ਤੋਂ ਬਾਅਦ ਅੰਦਰ ਜਾਣ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਲਾਈਨਾਂ ਦੇ ਵਿੱਚ ਬਹਿ ਕੇ ਬੜੀ ਸ਼ਾਂਤੀ ਦੇ ਨਾਲ ਜਿਹੜਾ ਸਤਸੰਗ ਸੁਣਿਆ ਜਾਂਦਾ ਹੈ।
ਜੀ, ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਮੈਡਮ, ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਬਾਬਾ ਜੀ ਨੇ ਫੈਸਲਾ ਦਿੱਤਾ ਹੈ, ਮੈਂ ਸਾਰੇ ਅਸੀਂ ਪਹਿਲਾਂ ਗੱਲ ਕਰਕੇ ਵੀ ਹਟੇ ਹਾਂ, ਚਾਹੇ SGPC ਹੈ, ਚਾਹੇ ਉਹ ਕੋਈ ਮੰਦਿਰ ਹੈ, ਸਾਰੇ ਧਰਮਾਂ 'ਚ ਐਵੇਂ ਦੇ VIP culture ਬੈਠੇ ਨੇ, ਉੱਥੇ ਵੀ ਉਹਨਾਂ ਨੂੰ ਵੀ ਬਾਬਾ ਜੀ ਤੋਂ ਸਿੱਖ ਲੈਣੀ ਚਾਹੀਦੀ ਹੈ ਕੁਝ?
ਜੀ।
ਹਾਂਜੀ, ਜ਼ਰੂਰ ਸਿੱਖ ਲੈਣਾ ਚਾਹੀਦਾ ਹੈ, ਕਿਉਂਕਿ ਦੇਖੋ ਆਪਾਂ ਹਰ ਇੱਕ ਆਪਣੇ ਆਪਣੇ ਗੁਰੂ ਦੇ ਲੜ ਲੱਗੇ ਹੋਏ ਨੇ, ਤਾਂ ਪਰ ਉਸਦੇ ਅਕੋਰਡਿੰਗ ਜਿਹੜਾ ਹਰ ਇੱਕ ਨੂੰ ਇਕੁਅਲ ਹੀ ਸਮਝਣਾ ਚਾਹੀਦਾ ਹੈ। ਅਮੀਰ ਗਰੀਬ ਇੱਥੇ ਕੋਈ ਨਹੀਂ ਹੈ। ਜੇ ਆਪਾਂ ਧਰਮ ਦੀ ਗੱਲ ਕਰਦੇ ਹਾਂ ਤਾਂ ਉਵੇਂ ਹੀ ਫੋਲੋ ਕਰਨਾ ਚਾਹੀਦਾ ਜਿਵੇਂ ਬਾਬਾ ਜੀ ਨੇ ਵਧੀਆ ਜਿਹੜਾ ਫੈਸਲਾ ਲਿਆ ਆਪਣਾ।
ਮੈਡਮ, ਤਿੰਨ ਫੰਕਸ਼ਨ ਹੋਣੇ ਤੇ ਨਹੀਂ ਪ੍ਰੋਗਰਾਮ ਹੋਣੇ, ਸੌਰੀ ਮੈਂ ਗਲਤ ਬੋਲ ਗਿਆ, ਮਾਫੀ ਚਾਹੁੰਦਾ। 9 ਤਰੀਕ ਨੂੰ, 16 ਨੂੰ ਤੇ 23 ਨੂੰ
ਹਾਂਜੀ, ਭੰਡਾਰੇ ਨੇ ਉਹਨਾਂ ਦੇ ਬਾਬਾ ਜੀ ਦੇ।
ਭੰਡਾਰੇ ਹੈ ਨਾ ਜੀ।
ਜੀ ਜੀ।
ਤੇ ਇਹ ਵੀ ਸੁਣਨ ਚ ਆ ਰਿਹਾ ਵੀ ਦੇਖੋ VIP culture ਤਾਂ ਖਤਮ ਕਰ ਦਿੱਤਾ ਗਿਆ, ਪਰ ਕਹਿੰਦੇ ਉਸ ਦਿਨ ਓਪਨ ਹੋ ਜਾਏਗਾ ਸਾਰਾ ਕੁਝ, ਯਾਨੀ ਕਿ ਸਾਰਾ ਕੁਝ ਉਸ ਦਿਨ ਸ਼ੋਅ ਕਰ ਦੇਣਗੇ ਬਾਬਾ ਜੀ।
ਹੂੰ। ਹਾਂਜੀ ਹਾਂਜੀ, ਉਸ ਦਿਨ ਓਪਨ, ਉਸ ਦਿਨ ਜਿਹੜੇ ਉਸ ਦਿਨ ਜਿਹੜਾ ਹੈ ਸਾਰਾ ਅਲਾਓ ਕੀਤਾ ਹੈ, ਜੋ ਉਸ ਦਿਨ ਹੀ ਪਤਾ ਚੱਲ ਜਾਏਗਾ ਪਹਿਲੇ ਭੰਡਾਰੇ ਤੇ ਹੀ ਕਿ ਜਿਹੜਾ VIP culture ਖਤਮ ਕਰਕੇ ਇੱਕਦਮ ਜਿਹੜੇ ਨੇ ਇਕੁਅਲ ਹੀ ਬੈਠ ਕੇ ਸੰਗਤ ਦੇ ਵਿੱਚ ਬੜੇ ਪਿਆਰ ਨਾਲ ਜਿਹੜੇ ਸਤਸੰਗ ਸੁਣਿਆ ਜਾਊਗਾ।
ਜੀ। ਚਲੋ ਸੋਨਮ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਮੈਡਮ ਜੀ।
ਜੀ ਜੀ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਓਕੇ ਜੀ।
ਜੀ ਓਕੇ। ਸ਼ਰਮਾ ਜੀ ਲਾਈਨ ਤੇ ਹੋ?
ਹਾਂਜੀ, ਬਿਲਕੁਲ ਜੀ।
ਸ਼ਰਮਾ ਜੀ, ਸੁਣਿਆ ਸਾਫ ਸਫਾਈ, ਨਿਯਮ ਬੜੇ ਵਧੀਆ ਨੇ, ਕੋਈ ਹੁੱਲੜਬਾਜੀ ਨਹੀਂ, ਯਾਨੀ ਕੁਝ ਵੀ ਅਜਿਹਾ ਨਹੀਂ, ਕਿਉਂਕਿ ਇਹ ਤੁਸੀਂ ਜਾਣਦੇ ਹੋ, ਇਹ ਮੈਡਮ ਸੀਗੇ ਸੋਨਮ, ਆਪਣੇ ਉਹਦੇ ਕੰਮ ਵੀ ਕੀਤਾ ਇਹਨਾਂ ਨੇ ਤੇ ਇਹ ਉਹਨਾਂ ਦੇ ਭਗਤ ਵੀ ਨੇ ਬਾਬਾ ਜੀ ਦੇ।
ਹਾਂ, ਬਿਲਕੁਲ ਬਿਲਕੁਲ, ਬੜੀ ਅੱਛੀ ਨੇਚਰ ਆ ਮੈਡਮ ਦੀ ਤੇ ਬਿਲਕੁਲ ਬਹੁਤ ਵਧੀਆ ਜਿਹੜਾ ਇਹਨਾਂ ਦਾ ਪਰਿਵਾਰ ਜਿਹੜਾ ਡੇਰਾ ਬਿਆਸ ਦੇ ਨਾਲ ਜੁੜਿਆ ਹੋਇਆ, ਚੰਗੀ ਗੱਲ ਹੈ ਜੀ, ਅੱਛੀ ਗੱਲ ਹੈ। ਜਿਵੇਂ ਤੁਸੀਂ ਸਵਾਲ ਕੀਤਾ ਸੀ ਵੀ ਜਿਹੜੀ ਫੈਨ ਫੋਲੋਇੰਗ ਆ ਉਹ ਘਟੂਗੀ ਜੀ।
ਜੀ।
ਦੇਖੋ, ਉਹਨਾਂ ਲੋਕਾਂ ਦੀ ਘਟੂਗੀ ਜਿਹੜੇ ਲੋਕ ਹਮੇਸ਼ਾ ਹੀ ਪ੍ਰਮਾਤਮਾ ਦੇ ਦਰ ਤੇ ਜਾ ਕੇ ਆਪਣੇ ਆਪ ਨੂੰ ਉੱਚਾ ਸਮਝਦੇ ਆ ਜੀ।
ਜੀ।
ਜਿਹੜੇ ਸਮਝਦੇ ਆ, ਦੇਖੋ 90% ਲਾ ਲਓ, 90% ਜਿਹੜੇ ਲੋਕ ਆ ਉਹ ਪ੍ਰਮਾਤਮਾ ਦੇ ਦਰ ਤੇ ਜਾ ਕੇ ਆਪਣੇ ਆਪ ਨੂੰ ਆਮ ਕਰ ਲੈਂਦੇ ਆ, ਖਾਸ ਤੌਰ ਜਗ੍ਹਾ ਲਿਆ ਕੇ ਜੀ ਪਿੱਛੇ।
ਜੀ ਇੱਕ ਮਿੰਟ, ਇੱਕ ਮਿੰਟ ਹੋਲਡ ਤੇ ਰਹੋ, ਵਿੱਚ ਇੱਕ ਮੈਡਮ ਆ ਗਏ ਨੇ।
ਜੀ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਜੀ?
ਮੈਂ ਮੋਗੇ ਤੋਂ ਗੱਲ ਕਰ ਰਹੀ ਹਾਂ ਜੀ, ਸੁਖਵੀਰ ਕੌਰ।
ਹਾਂਜੀ ਸੁਖਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਜਿਹੜਾ VIP culture Dera Baba ਮੁਖੀ ਜੀ ਵੱਲੋਂ ਖਤਮ ਕੀਤਾ ਗਿਆ ਹੈ, ਗੁਰਿੰਦਰ ਸਿੰਘ ਜੀ ਵੱਲੋਂ, ਹਜੇ ਕਿ ਕੁਝ ਦਿਨ ਪਹਿਲਾਂ ਕੀਤਾ ਗਿਆ, ਪਰ ਅਸੀਂ ਆਪਣੇ ਦਰਸ਼ਕਾਂ ਨੂੰ ਇਹਦੀ ਜਾਣਕਾਰੀ ਦੇਣਾ ਚਾਹੁੰਦੇ ਹਾਂ, ਇਹ ਕੀ ਕੁਝ ਹੋਇਆ ਹੈ?
ਜੀ, ਐਕਚੁਅਲ 'ਚ ਸੋਢੀ ਸਾਹਿਬ ਗੱਲ ਇਹ ਹੈ, ਜੇ ਦੇਖਿਆ ਜਾਵੇ VIP culture ਦੀ ਗੱਲ ਤੁਸੀਂ ਕੀਤੀ ਹੈ, ਬਹੁਤ ਵਧੀਆ ਤੁਹਾਡੇ ਚੈਨਲ ਹਰ ਵਾਰ ਮੁੱਦਾ ਲੈ ਕੇ ਆਉਂਦਾ ਕੋਈ ਨਾ ਕੋਈ। ਪਰ ਇੱਕ ਵਾਰ ਮੈਂ ਡੇਰਾ ਬਿਆਸ ਗਈ ਬਾਬਾ ਜੀ ਦੇ ਦਰਸ਼ਨਾਂ ਦੇ ਲਈ, ਪਰ ਵਾਕਈ ਉੱਥੇ VIP culture ਇੰਨਾ ਕੁ ਜ਼ਿਆਦਾ ਸੀਗਾ ਕਿ ਸੰਗਤ ਨੂੰ ਬਾਬਾ ਜੀ ਦਿਖਦੇ ਹੀ ਨਹੀਂ, ਸਕਰੀਨਾਂ ਦੇ ਵਿੱਚ ਦਿਖਦੇ ਨੇ ਉਹ ਗੱਲ ਵੱਖਰੀ ਹੈ, ਪਰ ਜੇਕਰ ਤੁਸੀਂ ਚਾਹੋ ਵੀ ਰੂਬਰੂ ਹੋ ਜਾਓ ਕਿਸੇ ਚੀਜ਼ ਦੇ ਵਿੱਚ, ਜਿਹੜਾ ਸਾਡਾ ਇੱਕ ਧਾਰਮਿਕ ਸਥਾਨ ਹੈ।
ਜੀ ਧੰਨਵਾਦ ਤੁਹਾਡਾ। ਜੀ ਜੀ। ਜੀ।
ਕੋਈ ਵੀ ਧਾਰਮਿਕ ਸਥਾਨ ਹੈ, ਉੱਥੇ ਹਰ ਵਾਰ VIP culture ਦੇ ਨਾਲ ਜਿਹੜੇ ਆਮ ਲੋਕ ਹੁੰਦੇ ਨੇ, ਜਿਹੜੇ ਇੱਕ ਛੋਟੇ, ਜਿਵੇਂ ਆਪਾਂ ਕਹਿ ਦਈਏ ਕਿ ਇੱਕ ਜਿਨ੍ਹਾਂ ਦੀ ਕਿਸੇ VIP culture ਤੱਕ ਪਹੁੰਚ ਹੀ ਨਹੀਂ ਹੁੰਦੀ ਹੈ ਨਾ, ਕਿਸੇ ਪੋਲੀਟੀਕਲ ਬੰਦੇ ਤੱਕ ਪਹੁੰਚ ਹੀ ਨਹੀਂ ਹੁੰਦੀ, ਉਹਨਾਂ ਨੂੰ ਉਸ ਬੰਦਿਆਂ ਦੇ ਦਰਸ਼ਨ ਕਰਨ ਦੇ ਮਿਲਦੇ ਹੀ ਨਹੀਂ
ਜੀ, ਜੀ। ਯਾਨੀ ਕਿ ਤੁਹਾਨੂੰ ਮੈਡਮ ਇਹ ਸਹੀ ਫੈਸਲਾ ਲੱਗਦਾ ਹੈ?
ਰਾਸਤੇ ਦੇ ਵਿੱਚ।
ਦੇਖੋ, ਕਿਉਂਕਿ ਹੋਰ ਵੀ ਕਈ ਇਹੋ ਜਿਹੇ ਡੇਰੇ ਨੇ ਜਿਹੜੇ ਕਿ
ਨਹੀਂ, ਮੈਂ ਸਰ ਇਹ ਕਹਿੰਦੀ ਆ, ਤੁਸੀਂ ਇਹ ਦੇਖੋ, ਬਿਲਕੁਲ 100% ਸਹੀ ਫੈਸਲਾ ਹੈ, ਸੰਗਤ ਸਾਰੀ ਬਾਬਾ ਜੀ ਦੇ ਨਾਲ ਸਹਿਮਤ ਹੈ।
ਜੀ।
ਪਰ ਇਹ ਇਕੱਲੇ ਇਹਨਾਂ ਨੂੰ ਨਹੀਂ, ਇਹ ਸਾਰੇ ਧਰਮਾਂ ਦੇ ਵਿੱਚ VIP culture ਖਤਮ ਕਰ ਦੇਣਾ ਚਾਹੀਦਾ ਹੈ।
ਜੀ
ਜੇ ਹੁਣ ਤੁਸੀਂ ਦੇਖੋ, ਤੁਸੀਂ ਲਾਈਨ ਦੇ ਵਿੱਚ 12 ਜਾਂ 13 ਘੰਟੇ ਦੇ ਵਿੱਚ ਤੁਸੀਂ ਲਾਈਨ ਦੇ ਵਿੱਚ ਕਈ ਵਾਰੀ ਖੜਨਾ ਪੈ ਜਾਂਦਾ, ਲੋਕ ਬਹੁਤ ਟਾਈਮ ਪਹਿਲਾਂ ਵੱਡੀਆਂ ਲਾਈਨਾਂ ਲਾ ਲੈਂਦੇ ਨੇ।
ਜੀ ਜੀ
ਠੀਕ ਹੈ, 8-8 ਘੰਟੇ ਲੋਕ ਲਾਈਨਾਂ ਦੇ ਵਿੱਚ ਖੜਦੇ ਨੇ। ਇੱਕ VIP ਬੰਦਾ ਆਉਂਦਾ, ਸਿਰਫ 2 ਮਿੰਟ ਦੇ ਵਿੱਚ ਉਹ ਦਰਸ਼ਨ ਕਰਕੇ, ਗੱਲਬਾਤ ਕਰਕੇ ਨਿਕਲ ਜਾਂਦਾ। ਅੱਛਾ, ਫਿਰ ਉੱਥੇ ਸ਼ਰਧਾ ਕਿੱਥੇ ਹੈ ਤੁਹਾਡੀ?
ਜੀ।
ਇੱਕ ਧਾਰਮਿਕ ਸਥਾਨ ਹੈ ਜਿੱਥੇ ਆਮ ਬੰਦੇ ਨੂੰ ਆਮ ਬੰਦਾ ਸਮਝਿਆ ਜਾਣਾ ਚਾਹੀਦਾ ਹੈ। ਕਿਉਂ ਸਮਝਿਆ ਹੀ ਨਹੀਂ ਜਾਂਦਾ?
ਜੀ, ਸਹੀ ਗੱਲ ਹੈ
ਉੱਥੇ ਹੀ ਬਰਾਬਰਤਾ ਮਿਲਣੀ ਹੁੰਦੀ ਆ ਹਰ ਇੱਕ ਇਨਸਾਨ ਨੂੰ, ਉੱਥੇ ਬਰਾਬਰਤਾ ਮਿਲਦੀ ਹੋਈ ਨਹੀਂ, ਕਿਉਂਕਿ ਆਮ ਤਾਂ ਸਾਡੇ ਸੁਸਾਇਟੀ ਦੇ ਵਿੱਚ ਤਾਂ ਲੋਕਾਂ ਨੂੰ ਊਚ ਨੀਚ, VIP culture ਸਾਡੇ ਸਾਰੇ ਦਿਖਦੇ ਨੇ।
ਜੀ।
ਪਰ ਇੱਕ ਧਾਰਮਿਕ ਸਥਾਨ ਇਹੋ ਜਿਹਾ ਜਿੱਥੇ ਕਹਿੰਦੇ ਪੰਗਤ 'ਚ ਬਹਿ ਕੇ ਸਾਰੇ ਨੀਚੇ ਬੈਠ ਕੇ ਇੱਕ ਇਕੱਠੇ ਹੋ ਕੇ ਲੰਗਰ ਛਕ ਸਕਦੇ ਨੇ, ਚਾਹੇ ਉੱਥੇ ਕੋਈ MLA ਚੱਲ ਜੇ ਜਾਂ ਫਿਰ ਕੋਈ ਉੱਥੇ ਪ੍ਰਧਾਨ ਮੰਤਰੀ ਹੋਵੇ।
ਜੀ।
ਉਹ ਇੱਕ ਧਾਰਮਿਕ ਸਥਾਨ ਇਹੋ ਜਿਹਾ ਸਥਾਨ ਹੁੰਦਾ ਜਿੱਥੇ ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ। ਪਰ ਇਸ ਬਾਬਾ ਜੀ ਦੇ ਫੈਸਲੇ ਨੇ ਸੰਗਤ ਦਾ ਸਾਰਿਆਂ ਦਾ ਦਿਲ ਖੁਸ਼ ਕੀਤਾ ਹੈ ਕਿ VIP culture ਖਤਮ ਹੋ ਚੁੱਕਿਆ ਹੈ।
ਜੀ
ਜੀ,
ਜੀ। ਸੋ ਸੁਖਵੀਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਡਮ।
ਸ਼ੁਕਰੀਆ ਜੀ। ਜੀ।
ਸੋ ਸ਼ਰਮਾ ਜੀ,
ਹਾਂਜੀ ਹਾਂਜੀ ਸਰ।
ਸ਼ਰਮਾ ਜੀ, ਕੀ ਦੂਜੇ ਡੇਰਿਆਂ ਤੇ ਇਸ ਦਾ ਅਸਰ ਦੇਖਣ ਨੂੰ ਮਿਲੇਗਾ?
ਦੇਖੋ, ਗੱਲ ਸੋਢੀ ਸਾਹਿਬ ਉੱਥੇ ਹੀ ਆ ਜਾਂਦੀ ਹੈ ਵੀ ਜਿਹੜਾ ਪਰਮਾਤਮਾ ਤੋਂ ਆਪਣੇ ਆਪ ਨੂੰ ਉੱਚਾ ਸਮਝਦਾ ਹੈ ਜੀ, ਉਹ ਤਾਂ ਸੁਧਾਰ ਨਹੀਂ ਜੀ ਕਰੂਗਾ।
ਜੀ।
ਜਿਹੜੇ ਪ੍ਰਮਾਤਮਾ ਨੂੰ ਹਮੇਸ਼ਾ ਹੀ ਪ੍ਰਮਾਤਮਾ ਸਮਝ ਕੇ ਚੱਲਦੇ ਆ ਜਾਂ ਪ੍ਰਮਾਤਮਾ ਦੇ ਅੱਗੇ ਜਾ ਕੇ ਨੀਵੇਂ ਹੋਣ ਦੀ ਗੱਲ ਕਰਦੇ ਆ, ਉਹ ਹਮੇਸ਼ਾ ਹੀ ਉੱਥੇ ਕਿਤੇ ਨਾ ਕਿਤੇ ਸੁਧਾਰ ਹੋਣਾ ਜ਼ਰੂਰੀ ਹੈ। ਸੁਧਾਰ ਉਹ ਹੋਣਾ ਜਾਂ ਕਰਾਉਣ ਦੀ ਤਾਂ ਸੋਢੀ ਸਾਹਿਬ ਗੱਲ ਹੀ ਨਹੀਂ ਜੀ ਹੁੰਦੀ, ਇਹ ਤਾਂ ਆਮ
ਜੀ। ਇਹ ਕੀ ਹੋ ਗਿਆ? ਹੈਲੋ
ਵੀ ਜਿੱਥੇ ਪ੍ਰਮਾਤਮਾ ਦਾ ਦਰ ਹੈ ਉੱਥੇ VIP culture ਦਾ ਮਤਲਬ ਹੋਣਾ ਹੀ ਨਹੀਂ ਚਾਹੀਦਾ। ਕਿ ਉਹ ਪ੍ਰਮਾਤਮਾ ਜਿਵੇਂ ਹੁੰਦਾ ਨਾ ਵੀ ਪ੍ਰਮਾਤਮਾ ਨੂੰ ਸਾਰੇ ਬੱਚੇ ਬਰਾਬਰ ਹੁੰਦੇ ਆ, ਚਾਹੇ ਉਹ ਕੋਈ ਛੋਟਾ ਚਾਹੇ ਵੱਡਾ, ਚਾਹੇ ਦੂਰ ਤੋਂ ਚਾਹੇ ਨੇੜੇ ਤੋਂ, ਚਾਹੇ ਗਰੀਬ ਅਮੀਰ ਆ, ਉੱਥੇ ਜਾ ਕੇ ਗਰੀਬੀ ਅਮੀਰੀ ਖਤਮ ਹੋ ਜਾਂਦੀ ਹੈ। ਲੇਕਿਨ ਇਨਸਾਨ ਗਰੀਬੀ ਅਮੀਰੀ ਖਤਮ ਨਹੀਂ ਜੀ ਕਰਨਾ ਚਾਹੁੰਦਾ। ਪ੍ਰਮਾਤਮਾ ਦੇ ਦਰ ਤੇ ਜਾ ਕੇ ਕਿਤੇ ਨਾ ਕਿਤੇ ਆਪਣੀਆਂ ਰੋਟੀਆਂ ਸੇਕਣੀਆਂ, ਕਿਤੇ ਨਾ ਕਿਤੇ ਕੁਰਸੀਆਂ ਦੀ ਭੁੱਖ, ਪ੍ਰਧਾਨਗੀ ਦੀ ਭੁੱਖ, ਕਿਤੇ ਨਾ ਕਿਤੇ ਸੈਕਟਰੀ ਬਣਨੇ ਦੀ ਭੁੱਖ, ਏਦਾਂ ਦੀਆਂ ਕਿਤੇ ਨਾ ਕਿਤੇ ਜਦੋਂ ਅਸੀਂ ਆਪਣੀਆਂ ਭੁੱਖਾਂ ਦਿਖਾਉਣ ਲੱਗ ਜਾਂਦੇ ਹਾਂ, ਫਿਰ ਉਹ ਡੇਰੇ ਕਿਤੇ ਨਾ ਕਿਤੇ ਜਾ ਕੇ ਬਦਨਾਮ ਹੋ ਜਾਂਦੇ ਆ ਜੀ।
ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਿੱਚ ਨਾ ਡਾਕਟਰ ਸਾਹਿਬ ਦਾ ਕਾਲ ਆ ਰਿਹਾ, ਮੈਂ ਉਹਨਾਂ ਲਾਈਨ ਤੇ ਲੈਣਾ ਚਾਹੁੰਦਾ, ਤੇ ਤੁਹਾਡਾ ਬਹੁਤ ਧੰਨਵਾਦ ਸਰ।
ਜੀ ਜੀ ਜੀ, ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਗੱਲਬਾਤ ਜਿਹੜੇ ਕਰ ਰਹੇ ਸੀ ਸੰਜੀਵ ਸ਼ਰਮਾ ਜੀ ਸੀ, ਵਿੱਚ ਸਾਡੇ ਨਾਲ ਵਿੱਚ ਸੋਨਮ ਸ਼ਰਮਾ ਜੁੜੇ ਤੇ ਵਿੱਚ ਸੁਖਵੀਰ ਮੈਡਮ ਜੁੜੇ ਮੋਗਾ ਤੋਂ, ਜਿਨ੍ਹਾਂ ਨੇ ਆਪਣੇ ਵਧੀਆ ਵਿਚਾਰ ਦਿੱਤੇ। ਤਾਂ ਵਧੀਆ ਵਿਚਾਰ ਤਾਂ ਦਿੱਤੇ ਕਿਉਂਕਿ ਜਿਹੜਾ ਫੈਸਲਾ ਆਇਆ ਬਹੁਤ ਹੀ ਵਧੀਆ ਫੈਸਲਾ ਆਇਆ ਕਿ VIP culture ਹਰੇਕ ਧਾਰਮਿਕ ਸਥਾਨ ਤੇ ਆਪਣੇ ਆਪ ਆਪਣੀ ਜਗ੍ਹਾ ਬਣਾ ਰਿਹਾ, ਜੋ ਕਿ ਸਹੀ ਨਹੀਂ ਹੈ, ਕਿਉਂਕਿ ਆਮ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਮੱਥਾ ਟੇਕਣ ਦੇ ਵਿੱਚ ਜਾਂ ਪ੍ਰਸ਼ਾਦ ਲੈਣ ਦੇ ਵਿੱਚ, ਤਾਂ ਉੱਥੇ ਹੀ VIP ਬੰਦਾ 2 ਮਿੰਟ ਵਿੱਚ ਪਰਚੀ ਕਟਾ ਕੇ ਜਾਂਦਾ ਹੈ, ਦਰਸ਼ਨ ਵੀ ਕਰ ਆਉਂਦਾ ਹੈ। ਤੇ ਸਾਡੇ ਨਾਲ ਰਜਿੰਦਰ ਜੀ ਜੁੜ ਗਏ ਨੇ। ਰਜਿੰਦਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਰਜਿੰਦਰ ਜੀ, ਡੇਰਾ ਬਾਬਾ ਮੁਖੀ ਬਿਆਸ ਵਾਲਿਆਂ ਨੇ ਆਪਣੇ ਯਾਨੀ VIP ਅੰਦਰ ਕਲਚਰ ਖਤਮ ਕਰਤਾ ਡੇਰੇ 'ਚ।
ਦੇਖੋ ਜੀ, ਜਿਹੜਾ VIP culture ਹੈ ਨਾ, ਕਹਿਣ ਨੂੰ ਖਤਮ ਹੋ ਜਾਂਦਾ ਹੁੰਦਾ, ਵੈਸੇ VIP culture ਹੈ ਜਿਹੜਾ ਖਤਮ ਕਰਨਾ ਬਹੁਤ ਔਖਾ ਕੰਮ ਹੈ ਜੀ।
ਜੀ ਜੀ
ਹੁਣ ਤੁਸੀਂ ਲਾਓ ਸੋਢੀ ਸਾਹਿਬ, ਇੱਕ ਬੰਦਾ ਤਾਂ 10 ਰੁਪਏ ਮੱਥਾ ਟੇਕਦਾ, ਇੱਕ ਬੰਦਾ 10,000 ਰੁਪਇਆ ਮੱਥਾ ਟੇਕਦਾ, VIP culture ਬਣੂ ਕਿਵੇਂ ਨਹੀਂ?
ਜੀ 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 ਉਹੀ
ਇੱਕ ਬੰਦਾ ਤਾਂ ਕੱਲਾ ਜਾਂਦਾ, ਇੱਕ ਬੰਦਾ 5000 ਬੰਦੇ ਨੂੰ ਲੈ ਕੇ ਜਾਂਦਾ ਜਾਂ 5000 ਬੰਦੇ ਤਾਈਂ ਸੁਨੇਹਾ ਲਾ ਕੇ ਆਉਂਦਾ, ਉਹ VIP culture 'ਚ ਰਹੂ ਕਿ ਨਹੀਂ ਰਹੂ ਜੀ? ਉਹਨੂੰ ਰੱਖਣਾ ਪਊ।
ਜੀ
ਇਹ ਕਹਿਣ ਨੂੰ ਗੱਲਾਂ ਸੌਖੀਆਂ ਨੇ ਇਹ ਵੀ VIP culture ਐ ਜਲਦੀ ਖਤਮ ਨਹੀਂ ਹੁੰਦਾ, ਨਾ ਡੇਰੇ 'ਚੋਂ ਖਤਮ ਹੋਵੇ, ਨਾ ਸਰਕਾਰ 'ਚੋਂ ਖਤਮ ਹੋਵੇ, ਨਾ ਕਿਸੇ ਮੰਦਰ ਮਸਜਿਦ 'ਚੋਂ ਖਤਮ ਹੋਵੇ। ਕਿਉਂਕਿ ਹੁਣ ਤੁਸੀਂ ਆ ਗੱਲਾਂ ਕਰੀ ਤਾਂ ਜਾਂਦੇ ਹੋ ਵੀ ਇੱਕ ਬੰਦਾ 2 ਮਿੰਟਾਂ VIP, ਉਹ VIP ਹੋਰ ਕੋਈ VIP ਮਤਲਬ ਕਹਿਣ ਦਾ ਭਾਵ ਇਹੀ ਹੁੰਦਾ ਹੈ। ਹੁਣ ਤੁਸੀਂ ਕਿਸੇ ਮੰਦਿਰ ਦੇ ਵਿੱਚ ਵਗ ਜਾਓ, ਵੱਡੇ ਮੰਦਿਰ ਦੇ ਵਿੱਚ, ਪੰਡਤ ਨੂੰ ਤੁਹਾਨੂੰ 50 ਰੁਪਏ ਦਿਓ, 15 ਮਿੰਟਾਂ 'ਚ ਟਕਿਆ ਲਿਆ, ਉਹ ਤੁਹਾਡਾ ਅੱਧਾ ਦਿਨ ਲੱਗ ਜੂ ਮੱਥਾ ਟੇਕਣ ਤੇ।
ਜੀ ਜੀ ਸਹੀ ਗੱਲ ਹੈ।
VIP culture ਹੈ ਜਿਹੜਾ, ਇਹ ਕਹਿਣਾ ਵੀ ਖਤਮ ਕਰਤਾ ਜਾਂ ਖਤਮ ਹੋ ਗਿਆ ਬੜਾ ਸੌਖਾ ਹੈ, ਪਰ ਇਹਨੂੰ ਹਕੀਕਤ ਦੇ ਵਿੱਚ ਅਮਲ ਦੇ ਵਿੱਚ ਲਿਆਉਣਾ ਬਹੁਤ ਔਖਾ ਹੈ।
ਨਹੀਂ, ਦੇਖੋ ਉਹ ਤਾਂ ਤੁਹਾਡੀ ਗੱਲ ਠੀਕ ਹੈ ਡਾਕਟਰ ਸਾਹਿਬ, ਪਰ ਉਹਨਾਂ ਨੇ ਇੱਕ ਫੈਸਲਾ ਤਾਂ ਦਿੱਤਾ ਨਾ, ਸ਼ੁਰੂਆਤ ਤਾਂ ਕੀਤੀ ਹੈ, ਉਹ ਬਾਅਦ ਦੀ ਗੱਲ ਹੈ, ਹੋਵੇ ਨਾ ਹੋਵੇ।
ਹਾਂ, ਇਹ ਗੱਲ ਠੀਕ ਹੈ ਵੀ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਹੁਤ ਸਿਆਣੇ ਨੇ, ਸਮਝੋ ਨੇ, ਠੀਕ ਹੈ ਵੀ ਥੋੜਾ ਜਿਹਾ ਉਹ ਬਿਮਾਰੀ ਦੀ ਲਪੇਟ ਦੇ ਵਿੱਚ ਆ ਗਏ, ਇਸ ਕਰਕੇ ਉਹ ਥੋੜਾ ਜਿਹਾ ਪਿੱਛੇ ਹਟ ਗਏ।
ਜੀ ਜੀ
ਵੈਸੇ ਹਜੇ ਉਹਨਾਂ ਦੀ ਉਮਰ ਪਿੱਛੇ ਹਟਣ ਵਾਲੀ ਹੈ ਨਹੀਂ ਸੀਗੀ।
ਜੀ
ਤੇ ਗੱਲ ਕਰ ਉਹਨਾਂ ਨੇ ਜਿਹੜਾ ਇਹ ਕੀਤਾ ਠੀਕ ਕੀਤਾ, ਕੁਛ ਤਾਂ ਹੋਵੇ। ਗੱਲ ਕਰ ਥੋੜਾ ਜਿਹਾ ਇਹ ਵੀ ਹੈ ਨਾ ਜੀ, ਜਿਹੜੇ ਕੋਈ ਵੀ ਦੇਸ਼ ਜਿੱਥੇ ਧਰਮ ਦੇ ਨਾਂ ਤੇ ਜ਼ਿਆਦਾ ਪ੍ਰਚਾਰ ਹੁੰਦਾ, ਉਹ ਦੇਸ਼, ਮੈਂ ਥੋੜੀ ਜਿਹੀ ਰੁੱਖੀ ਗੱਲ ਵੀ, ਉਹ ਦੇਸ਼ ਤਰੱਕੀ ਨਹੀਂ ਕਰਦਾ ਹੁੰਦਾ।
ਜੀ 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 ਸਹੀ ਗੱਲ ਹੈ।
ਕਿਉਂਕਿ ਧਰਮ ਦੇ ਵਿੱਚ ਸਾਨੂੰ 5000 ਸਾਲ ਪੁਰਾਣੀਆਂ, 500 ਸਾਲ ਤੋਂ ਲੈ ਕੇ 5000 ਸਾਲ ਤੱਕ ਪੁਰਾਣਿਆਂ, ਇਹ ਫਿਊਚਰ 'ਚ ਨਹੀਂ ਜਾਂਦੇ, ਇਹ ਪਾਸਟ 'ਚ ਹੀ ਜਾਂਦੇ ਹੁੰਦੇ ਨੇ। ਜਿੰਨੇ ਵੀ ਧਾਰਮਿਕ ਸਥਾਨ ਨੇ ਇਹ ਪਾਸਟ ਦੀਆਂ ਗੱਲਾਂ ਕਰਦੇ ਨੇ, ਇਹ ਮਤਲਬ ਫਿਊਚਰ ਬਾਰੇ ਨਹੀਂ ਗੱਲ ਕਰਦੇ।
ਜੀ
ਹੁਣ ਤੁਸੀਂ ਲਾਓ ਜੀ, ਇੱਕ ਪਾਸੇ ਤਾਂ ਸੁਨੀਤਾ ਵਿਲੀਅਮਜ਼ ਤਾਂ ਪਲਾਟ ਦੇ ਵਿੱਚ ਫਸੀ ਖੜੀ ਹੈ ਵਿਚਾਰੀ,
ਜੀ
ਕਿਸੇ ਸਤਸੰਗ ਦੇ ਵਿੱਚ, ਕਿਸੇ ਧਾਰਮਿਕ ਕਿਤੇ ਕੁਛ ਉਹਦੀ ਗੱਲ ਨਹੀਂ ਹੁੰਦੀ।
ਜੀ ਸਹੀ ਗੱਲ ਹੈ।
ਗੱਲ ਹੋਊਗੀ ਫਲਾਨਾ ਪੀਰ, ਫਲਾਨਾ ਪੀਰ, ਫਲਾਨਾ ਪੀਰ, ਹਨਾ।
ਜੀ ਸਹੀ ਗੱਲ ਹੈ।
ਕਹਿਣ ਤੋਂ ਭਾਵ ਇਹ ਹੈ ਵੀ ਦੇਸ਼ ਨੂੰ ਜੇ ਕੌਮਾਂ ਨੂੰ ਤਰੱਕੀ ਕਰਾਉਣੀ ਹੈ ਤਾਂ ਸਾਨੂੰ ਬਹੁਤੇ ਡੇਰਿਆਂ, ਬਹੁਤੇ ਧਾਰਮਿਕ ਸਥਾਨਾਂ ਤਾਂ ਥੋੜਿਆਂ ਨਾਲ ਹੀ ਸਰ ਜਾਂਦਾ। ਸਾਨੂੰ ਪੜ੍ਹਾਈ ਦੇ ਸੰਸਥਾਨ, ਸਾਨੂੰ ਮਾਡਰਨ ਪੜ੍ਹਾਈ ਇੰਟਰਨੈਸ਼ਨਲ।
ਜੀ
ਤੁਸੀਂ ਸਾਰੇ, ਇੱਕ ਮੈਂ ਤੁਹਾਨੂੰ ਕਹਾਣੀ ਸੁਣਾਉਣਾ।
1967 ਦੀ ਗੱਲ ਹੈ, ਸਿੰਗਾਪੁਰ ਦੇ ਵਿੱਚ ਇੱਕ ਇਹੋ ਜਿਹਾ ਮੰਤਰੀ ਆਇਆ, ਬੰਦਾ ਕੱਟੜ ਤੇ ਥੋੜਾ ਜਿਹਾ ਸਖਤ।
ਜੀ ਜੀ
ਉਸ ਨੇ ਜਿੰਨੇ ਵੀ ਧਾਰਮਿਕ ਸਥਾਨ ਸੀ ਸਾਰਿਆਂ ਦੇ ਗੱਲਿਆਂ ਦੇ ਉੱਤੇ ਕੱਪੜੇ ਪਵਾਤੇ ਵੀ ਆਪਾਂ ਇੱਕ ਸਾਲ ਜੇ ਕਿਸੇ ਨੇ ਰੁਪਈਆ ਇਹਦੇ ਚੋਂ ਵਰਤ ਲਿਆ ਜਾਂ ਰੁਪਈਆ ਉਹ ਕੱਢ ਲਿਆ ਤਾਂ ਸਾਥੋਂ ਬੁਰਾ ਕੋਈ ਨਹੀਂ।
ਜੀ
ਉਹਨੇ ਆਈਆਂ ਆਈਆਂ ਤਿੰਨ, ਉਹਨੇ ਕੋਈ ਪੈਸੇ ਖਾਦੇ ਨਹੀਂ ਜਾਂ ਆਪਦੇ ਪੁੱਤ ਪੋਤਿਆਂ ਵਾਸਤੇ ਬੱਸਾਂ ਜਾਂ ਜਾਇਦਾਦ ਨਹੀਂ ਖਰੀਦੀ।
ਜੀ।
ਉਸ ਬੰਦੇ ਨੇ ਤਿੰਨ ਯੂਨੀਵਰਸਿਟੀਆਂ ਬਣਾਈਆਂ ਜੀ 1967 ਤੋਂ ਬਾਅਦ।
ਜੀ ਜੀ।
ਜਦੋਂ ਯੂਨੀਵਰਸਿਟੀਆਂ ਬਣ ਗਈਆਂ, ਉਹ ਅੱਜ ਵੀ ਜਿਹੜੀਆਂ ਇੰਟਰਨੈਸ਼ਨਲ ਪੱਧਰ ਤੇ ਪਹਿਲੀਆਂ 50 ਯੂਨੀਵਰਸਿਟੀਆਂ ਨੇ ਨਾ, ਉਹਦੇ ਵਿੱਚ ਤਿੰਨ ਯੂਨੀਵਰਸਿਟੀਆਂ ਉਹ ਹਜੇ ਵੀ ਗਿਣੀਆਂ ਜਾਂਦੀਆਂ ਨੇ।
ਜੀ।
ਉਦੋਂ ਬਾਅਦ ਹਜ਼ਾਰਾਂ ਯੂਨੀਵਰਸਿਟੀ ਬਣ ਗਈ। ਤੁਸੀਂ ਇਮੇਜਿਨ ਕਰੋ ਵੀ ਉਹ ਬੰਦੇ ਨੇ ਦੀ ਸੋਚ ਕਿੱਥੇ ਗਈ ਸਿੰਗਾਪੁਰ ਦੇ ਵਿੱਚ।
ਰਜਿੰਦਰ ਜੀ, ਮਾਫੀ ਚਾਹਨਾ, ਮਾਫੀ ਚਾਹਨਾ, ਇਹ ਇੱਕ ਮਿੰਟ, ਜਿਹੜੀ ਤੁਸੀਂ ਗੱਲ ਕਰਤੀ ਨਾ ਬੱਸਾਂ ਵਾਲੀ, ਇਹ ਤੁਹਾਡਾ ਨਿਸ਼ਾਨਾ ਕਿਤੇ ਸੁਖਬੀਰ ਬਾਦਲ ਤੇ ਤਾਂ ਨਹੀਂ, ਬਾਦਲ ਪਰਿਵਾਰ ਤੇ?
ਨਹੀਂ ਨਹੀਂ, ਨਹੀਂ ਨਹੀਂ, ਕਿਸੇ ਤੇ ਨਹੀਂ ਜੀ, ਨਿਸ਼ਾਨਾ ਕਿਸੇ ਤੇ ਨਹੀਂ ਹੈ, ਨਾ ਆਪਣਾ ਕਿਸੇ ਨਾਲ ਪਰਸਨਲ ਕੋਈ ਉਹ ਹੈ, ਨਾ ਹੀ ਆਪਾਂ ਐਡੇ ਬੰਦੇ ਆ।
ਕਿਉਂਕਿ ਨਹੀਂ ਉਹਨਾਂ ਦੀਆਂ ਬੱਸਾਂ ਵੀ ਚੱਲੀਆਂ ਸੀ ਨਾ। ਉਹ ਨਹੀਂ ਨਹੀਂ, ਉਹ ਤਾਂ ਠੀਕ ਹੈ ਜੀ। ਮੈਨੂੰ ਗੱਲ ਯਾਦ ਆ ਗਈ, ਮੈਂ ਤਾਂ ਕਹਿ ਰਿਹਾ ਜੋ ਕਿ ਭਗਵੰਤ ਮਾਨ ਸਰਕਾਰ ਨੇ ਮੁੱਦਾ ਉਠਾਇਆ, ਕੈਪਟਨ ਨੇ ਵੀ ਉਠਾਇਆ, ਅਮਰਿੰਦਰ ਸਿੰਘ ਨੇ, ਕਿ ਜਦੋਂ ਉਹ ਬਣੇ ਤਾਂ ਉਸ ਤੋਂ ਬਾਅਦ ਬੱਸਾਂ ਵੀ ਬਣੀਆਂ, ਬੱਸਾਂ ਚੱਲੀਆਂ ਵੀ, ਕਿਹੜੀਆਂ ਬੱਸਾਂ ਬੰਦ ਕਰਾਈਆਂ?
ਨਹੀਂ, ਉਹਦਾ ਮਕਸਦ ਪ੍ਰਾਪਰਟੀ ਜਾਇਦਾਦ ਦਾ ਮਸਲਾ ਹੈ।
ਹਾਂਜੀ ਹਾਂਜੀ ਹਾਂਜੀ
ਪ੍ਰਾਪਰਟੀ ਜਾਇਦਾਦ ਆ, ਕਿਸੇ ਦਾ ਕੋਈ ਨਿੱਜੀ ਕੋਈ ਚੱਕਰ ਨਹੀਂ ਹੈ ਕੋਈ, ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਕੋਈ ਥਰਡ ਪਰਸਨ ਹੋਰ ਹੈ।
ਜੀ।
ਗੱਲ ਇਹ ਹੈ ਵੀ ਸਿੱਖਿਆ ਸੰਸਥਾਵਾਂ ਦੇ ਉੱਤੇ ਜਿੰਨਾ ਜ਼ੋਰ ਦਿੱਤਾ ਜਾਵੇ, ਜਦੋਂ ਸਿੱਖਿਆ ਸੰਸਥਾਵਾਂ, ਕਿਉਂਕਿ ਜਦੋਂ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ ਆਪਾਂ, ਉੱਥੋਂ ਆਪਾਂ ਦੋ ਚੀਜ਼ਾਂ ਮੰਗਦੇ ਹੁੰਦੇ ਆ, ਜਾਂ ਤਾਂ ਵੀ ਮੇਰੀ ਬਿਮਾਰੀ ਦਾ ਇਲਾਜ ਹੋ ਜੇ ਜਾਂ ਮੇਰੀ ਗਰੀਬੀ ਕੰਗਾਲੀ ਚੱਕੀ ਜਾਵੇ।
ਹਾਂ ਜੀ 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 ਜੀ
ਪਰ ਕਿਸੇ ਪੀਰ ਨੇ ਆ ਕੇ ਕਿਸੇ ਦੀ ਗਰੀਬੀ ਕੰਗਾਲੀ ਨਹੀਂ ਚੱਕੀ। ਜਦੋਂ ਗਰੀਬੀ ਕੰਗਾਲੀ ਚੱਕੀ ਜਾਂਦੀ ਹੈ, ਉਹ ਸਿੱਖਿਆ ਚੁਕਾਉਂਦੀ ਹੈ। ਸਿੱਖਿਆ ਦੇ ਵਿੱਚ ਜੇ ਕੋਈ ਬੱਚਾ ਉਹਦਾ ਯੋਗ ਨਿਕਲਦਾ, ਵੱਡਾ ਅਫਸਰ ਬਣ ਜਾਂਦਾ ਤਾਂ ਜਿਹੜੀ ਕੰਗਾਲੀ ਹੈ ਤੇ ਗਰੀਬੀ ਹੈ ਉਹ ਦੂਰ ਹੋ ਜਾਂਦੀ ਹੈ। ਨਹੀਂ ਪੀਰ ਦੇ ਕਿਸੇ ਦੇ ਕਹਿਣ ਤੇ ਕਦੇ ਕੰਗਾਲੀ ਦੂਰ ਨਹੀਂ ਹੋਈ।
ਜੀ। ਚਲੋ ਰਜਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ, ਤੁਹਾਡਾ ਧੰਨਵਾਦ sir.
ਮੇਰਾ thank you sir, thank.
ਸੋ ਇਹ ਸਾਡੇ ਨਾਲ ਡਾਕਟਰ ਸਾਹਿਬ ਜੁੜੇ, ਮਾਨ ਸਾਹਿਬ ਸਾਡੇ ਨਾਲ ਜੁੜਦੇ ਵੀ ਅੱਗੇ ਵੀ ਸਾਡੇ ਦਰਸ਼ਕ ਨੇ, ਤੇ ਵਿੱਚ ਸਾਡੇ 4-5 ਬੰਦਿਆਂ ਨੇ ਜੋ ਆਪਣੀ ਸਲਾਹ ਦਿੱਤੀ, ਬੜੀ ਵਧੀਆ ਗੱਲਬਾਤ ਕੀਤੀ। ਸ਼ਾਇਦ ਇੱਕ ਹੋਰ ਦਰਸ਼ਕ ਦਾ ਫੋਨ ਆ ਗਿਆ, ਮਾਲਵਿੰਦਰ ਜੀ ਦਾ, ਕਰ ਲੈਂਦੇ ਇਹਨਾਂ ਨਾਲ ਵੀ ਗੱਲਬਾਤ। ਮਾਲਵਿੰਦਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਾਲਵਿੰਦਰ ਜੀ, ਕਿੱਦਾਂ ਹਾਲ ਚਾਲ ਕਿਵੇਂ ਹੈ?
ਹਾਲ ਚਾਲ ਠੀਕ ਆ ਜੀ ਹੁਣ ਤਾਂ, ਬੜਾ ਢਿੱਲੇ ਹੀ ਹੋ ਗਏ, ਜ਼ੁਕਾਮ ਬੁਖਾਰ ਜਿਹਾ ਹੁੰਦਾ ਰਿਹਾ ਜੀ, ਹੁਣ ਠੀਕ ਆ।
ਅੱਛਾ, ਦੱਸ ਰਹੇ ਸੀ ਮੈਨੂੰ ਸੁਨੀਲ ਸੰਜੀਵ ਜੀ ਦੱਸ ਰਹੇ ਸੀ ਤੇ ਡਾਕਟਰ ਸਾਹਿਬ ਵੀ ਦੱਸ ਰਹੇ ਸੀ ਮਾਨਸਾ ਵਾਲੇ, ਤਾਂ ਕਰਕੇ ਮੈਂ ਤੁਹਾਨੂੰ ਲਾਈਨ ਤੇ ਦਿੱਤਾ ਨਹੀਂ।
ਹਾਂਜੀ
ਥੋੜਾ ਜਿਹਾ ਬੋਲੋਗੇ ਮੁੱਦੇ ਤੇ?
ਹਾਂਜੀ, ਦੱਸ ਦਿਓ ਜੀ ਕਾਹਦਾ ਮੁੱਦਾ ਜੀ?
ਡੇਰਾ ਮੁਖੀ ਬਾਬਾ ਬਿਆਸ ਜਿਹੜੇ ਹੈਗੇ ਨੇ ਗੁਰੂ ਗੁਰਿੰਦਰ ਸਿੰਘ ਜੀ, ਉਹਨਾਂ ਨੇ VIP culture ਉੱਥੇ ਖਤਮ ਕਰਤਾ, ਕਿਉਂਕਿ ਉੱਥੇ ਪਹਿਲਾਂ ਕਈ ਬੰਦੇ ਕੁਰਸੀਆਂ ਤੇ ਬਹਿੰਦੇ ਸੀ, ਕਈ ਬੰਦੇ ਨੀਚੇ ਬਹਿੰਦੇ ਸੀ। ਉਹਨਾਂ ਨੇ ਕਹਿਤਾ ਵੀ ਸਾਰੇ ਬਰਾਬਰ ਨੇ ਹੁਣ।
ਠੀਕ ਆ ਜੀ ਗੱਲ।
ਦੱਸੋ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਧੀਆ ਜਿਨ੍ਹਾਂ ਦੀ ਚਲੋ ਕੋਈ ਤਕਲੀਫ ਆ ਉਹਨਾਂ ਦਾ ਤਾਂ ਕੋਈ ਨਹੀਂ ਪੈਂਦਾ। ਜਦੋਂ ਵੀ ਆਪਾਂ ਕਿਤੇ ਪਰਮਾਤਮਾ ਜਾਂ ਕਿਸੇ ਮੰਦਰ ਮਸਜਿਦ 'ਚ ਜਾਂਦੇ ਆ ਤੇ ਚਲੋ ਕਈਆਂ ਨੂੰ ਪ੍ਰੋਬਲਮ ਹੋ ਜਾਂਦੀ ਆ, ਕੋਈ ਗੱਲ ਨਹੀਂ, ਜੇ ਆਮ ਆ ਤਾਂ ਠੀਕ ਆ ਜੀ। ਕੋਈ ਵੀ ਸਥਾਨ ਦੇ ਜਿਹੜਾ ਉਹ ਥੱਲੇ ਬੈਠਣ ਜ਼ਰੂਰ ਹੋਣਾ ਚਾਹੀਦਾ। ਜਦੋਂ ਵੀ ਜਾਂ ਸਾਧ ਸੰਗਤ ਕਰਦੇ ਨੇ ਜਾਂ ਕੀਰਤਨ ਦਰਬਾਰ ਹੁੰਦਾ ਜਾਂ ਮੰਦਰਾਂ ਦੇ ਵਿੱਚ ਹੁੰਦਾ, ਤੇ ਉਹ ਸ਼ੋਭਾ ਤਾਂ ਹੇਠ ਹੀ ਵਧੀਆ ਦਿੰਦੀ ਆ। ਤੇ ਬਾਕੀ ਗੱਲ ਇਹ ਗੱਲ ਕਹਿੰਦੇ ਵੀ ਜੋ ਕਿਸੇ ਨੂੰ ਕੋਈ ਤਕਲੀਫ ਆ ਉਹਨਾਂ ਵਾਸਤੇ ਤਾਂ ਨਹੀਂ ਹੋ ਸਕਦਾ ਜੀ।
ਹਾਂ
ਅੰਦਰੋਂ ਉਹਨਾਂ ਦੀ ਭਾਵਨਾ ਹੁੰਦੀ ਆ ਸੁਣਨ ਦੀ, ਤੇ ਉੱਧਰ ਲੱਤਾਂ ਜਾਂ ਉਹਦੇ ਗੋਡੇ ਨਹੀਂ ਸਾਥ ਦਿੰਦੇ ਹੈਗੇ, ਉੱਥੇ ਜਾ ਕੇ ਬੰਦੇ ਨੂੰ ਨਿਰਾਸ਼ਾ ਹੋ ਜਾਂਦੀ ਆ।
ਚਲੋ ਅਸੀਂ ਇਹ ਗੱਲ ਜ਼ਰੂਰ ਤੁਹਾਡੀ ਵੀ ਸੁਣਦੇ ਹੋਣ ਵੀ ਉਹਨਾਂ ਨੂੰ ਜਿਹੜੇ ਨਹੀਂ ਬਹਿ ਸਕਦੇ ਉਹਨਾਂ ਨੂੰ ਚੇਅਰ ਵਗੈਰਾ ਪ੍ਰੋਵਾਈਡ ਕਰਾਈ ਜਾਂਦੀ ਹੈ ਤੇ ਅਸੀਂ ਪਹੁੰਚਾਵਾਂਗੇ। ਤੇ ਮਾਲਵਿੰਦਰ ਜੀ, ਤੁਸੀਂ ਸਮੇਂ ਦਿੱਤਾ, ਤੁਹਾਡਾ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਪੁਰਾਣੇ ਦਰਸ਼ਕ ਹੈ ਮਾਲਵਿੰਦਰ ਜੀ, ਅਸੀਂ ਵੀ ਜੋੜ ਲਿਆ ਇਹਨਾਂ ਨੂੰ। ਤੇ ਗੱਲ ਕਰੀਏ ਤਾਂ ਅੱਜ 5-7 ਬੰਦੇ ਬੋਲੇ ਨੇ, ਕਿਉਂਕਿ ਬਾਬਾ ਜਿਹੜੇ ਗੁਰਿੰਦਰ ਸਿੰਘ ਨੇ ਡੇਰਾ ਬਿਆਸ ਵਾਲੇ ਮੁਖੀ, ਉਹਨਾਂ ਦੀ ਜਿਹੜੀ ਬਹੁਤ ਫੈਨ ਫੋਲੋਇੰਗ ਜ਼ਿਆਦਾ ਹੈ ਤੇ ਉਹਨਾਂ ਨੇ ਜਿਹੜਾ ਇੱਕ ਨਵਾਂ ਲਿੱਤਾ ਫੈਸਲਾ, ਇਤਿਹਾਸਿਕ ਫੈਸਲਾ ਕਹਿ ਸਕਦੇ ਅਸੀਂ ਇਸ ਨੂੰ, ਲਿੱਤਾ ਕੁਝ ਦਿਨ ਪਹਿਲਾਂ, ਹਾਲੇ ਲਾਗੂ ਵੀ ਹੋ ਚੁੱਕਿਆ ਕਿ VIP culture ਹੁਣ ਡੇਰੇ ਵਿੱਚ ਨਹੀਂ ਚੱਲੇਗਾ। ਤੇ ਜਿਵੇਂ ਕਈ ਬੰਦਿਆਂ ਨੇ ਗੱਲਬਾਤ ਵੀ ਕੀਤੀ ਕਿ ਉੱਥੇ ਬੜੀ ਵਧੀਆ ਸਾਫ਼ ਸਫਾਈ ਹੁੰਦੀ ਹੈ, ਪਰ ਕਈਆਂ ਨੇ ਇਹ ਗੱਲ ਵੀ ਉਠਾਈ ਹੈ ਕਿ ਕੀ ਇਹ VIP culture ਸਿਰਫ ਗੱਲਾਂ ਦੇ ਵਿੱਚ ਤਾਂ ਰਹਿ ਜਾਏਗਾ, ਜੇਕਰ ਚੱਲੇਗਾ ਤਾਂ ਫਿਰ ਹੋਰ ਜਿਹੜੇ ਧਾਰਮਿਕ ਸੰਸਥਾਵਾਂ ਨੇ, ਡੇਰੇ ਨੇ, ਉਹਨਾਂ ਨੂੰ ਪਏਗਾ ਡਰ। ਡਰ ਪੈਣਾ ਵੀ ਚਾਹੀਦਾ, ਕਿਉਂਕਿ ਕਈ ਡੇਰੇ ਤੁਹਾਨੂੰ ਦੱਸਿਆ ਵੀ ਰਾਮ ਰਹੀਮ ਸਭ ਤੋਂ ਵੱਡੀ ਉਦਾਹਰਨ ਹੈ। ਚਲੋ ਉਹ ਡੇਰਾ ਹੁਣ ਖਤਮ ਹੋ ਚੁੱਕਾ ਵੈਸੇ ਉਸ ਤਰ੍ਹਾਂ ਦੇ ਕਈ ਸਪੋਲੇ ਬੈਠੇ ਨੇ ਬਾਹਰ, ਉਹਨਾਂ ਦੇ ਡੇਰਿਆਂ ਹੁਣ ਜਿਹਦੇ ਬੰਦ। ਤੇ ਦੋਸਤੋ ਖੈਰ ਜਿਹੜਾ ਇਹ ਬਾਬਾ ਗੁਰਿੰਦਰ ਸਿੰਘ ਨੇ ਫੈਸਲਾ ਦਿੱਤਾ, ਤੁਹਾਨੂੰ ਦੱਸ ਦਈਏ ਕਿ ਡੇਰਾ ਬਿਆਸ ਜੀ ਵੱਲੋਂ ਇਹਦੀ ਬਹੁਤ ਸ਼ਲਾਘਾ ਹੋ ਰਹੀ ਹੈ, ਇਤਿਹਾਸਿਕ ਫੈਸਲਾ ਹੈ। ਤੇ ਇਹਦੇ ਯਾਨੀ ਤਿੰਨ ਜਿਹੜੇ ਭੰਡਾਰੇ ਲੱਗਣੇ ਨੇ ਉਹ 9 ਤਰੀਕ, 16 ਤਰੀਕ ਤੇ 23 ਤਰੀਕ ਨੂੰ ਨੇ ਅਗਲੇ ਇਹ ਫਰਵਰੀ ਦੇ ਮਹੀਨੇ ਦੇ ਵਿੱਚ ਹੀ ਜਿਹੜੇ ਹੁਣ ਲੱਗਣੇ ਨੇ। ਤੇ ਵੱਧ ਤੋਂ ਵੱਧ ਆਪਣੇ ਜਿਹੜੇ ਫੈਨ ਫੋਲੋਅਰ ਨੇ ਪਰਿਵਾਰਾਂ ਨਾਲ ਜਾਓ, ਸੁੱਖ ਸਾਂਦ ਜਾਓ ਤੇ ਆਸ਼ੀਰਵਾਦ ਪ੍ਰਾਪਤ ਕਰਕੇ ਆਓ। ਧੰਨਵਾਦ ਦੋਸਤੋ, ਇਹ ਸੀ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ ਤੇ ਫਿਰ ਤੁਹਾਡੇ ਨਾਲ ਜੁੜਾਂਗਾ ਕੋਈ ਹੋਰ ਲਾਈਵ ਮੁੱਦੇ 'ਚ, ਉਦੋਂ ਤੱਕ।